ਜੇ ਆਪਾਂ ਹਜ਼ਾਰਾਂ ਸਾਲ ਪਿੱਛੇ ਚਲੇ ਜਾਈਏ ਤਾਂ ਸਾਡੇ ਪੁਰਖੇ ਕਿਹੜੀ ਪੈਥੀ ਦੇ ਨਾਲ ਇਲਾਜ ਕਰਦੇ ਸਨ, ਇਹ ਸਾਨੂੰ ਸੋਚਣਾ ਪਵੇਗਾ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ ਡਾਕਟਰ ਸ਼ਾਰਦਾ ਜੀ ਦੇ ਕੋਲ, ਗੱਲਬਾਤ ਕਰਦੇ ਹਾਂ। ਸ਼ਾਰਦਾ ਹਸਪੀਟਲ ਦੇ ਵਿੱਚ ਮੌਜੂਦ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਜਦੋਂ ਆਪਾਂ ਗੱਲ ਕਰਦੇ ਹਾਂ ਜੁਆਇੰਟ ਪੇਨ ਦੀ, ਸਰਵਾਈਕਲ ਲਾ ਲਓ ਜਾਂ ਗੋਡਿਆਂ ਦਾ ਦਰਦ ਲਾ ਲਓ, ਇੱਥੇ ਤੱਕ ਕਿ ਨੌਬਤ ਆ ਜਾਂਦੀ ਹੈ, ਗੋਡੇ ਬਦਲਣ ਤੱਕ ਵੀ ਨੌਬਤ ਆਈ ਹੈ, ਕਾਰਨ ਕੀ ਨੇ ਜੁਆਇੰਟ ਪੇਨ ਦੇ?
ਜੀ, ਇਹ ਇੱਕ ਬਹੁਤ ਹੀ ਵੱਡਾ ਸੈਗਮੈਂਟ ਹੈਗਾ ਜੁਆਇੰਟ ਪੇਨ। ਜੁਆਇੰਟ ਪੇਨ ਦੇ ਅੰਤਰਗਤ ਬਹੁਤ ਸਾਰੀਆਂ ਬਿਮਾਰੀਆਂ ਆ ਜਾਂਦੀਆਂ। ਜਿਵੇਂ ਜੇ ਆਪਾਂ ਜੋੜਾਂ ਦੀ ਗੱਲ ਕਰਦੇ ਹਾਂ ਕਿ ਜੋੜਾਂ ਦੇ ਦਰਦ, ਤਾਂ ਜੋੜਾਂ 'ਚ ਦਰਦ ਜਿਹੜਾ ਹੈਗਾ ਬਹੁਤ ਵੱਖ-ਵੱਖ ਤਰੀਕਿਆਂ ਨਾਲ ਹੁੰਦਾ ਹੈਗਾ ਤੇ ਆਪਾਂ ਉਹਨੂੰ ਮੈਡੀਕਲ ਭਾਸ਼ਾ 'ਚ ਅਲੱਗ-ਅਲੱਗ ਬਿਮਾਰੀਆਂ ਦਾ ਨਾਂ ਦਿੱਤਾ ਜਾਂਦਾ ਹੈਗਾ। ਜਿਵੇਂ ਜਦੋਂ ਯੂਰਿਕ ਐਸਿਡ ਬਹੁਤ ਜ਼ਿਆਦਾ ਚਿਰ ਵਧਣਾ ਸ਼ੁਰੂ ਹੋ ਜਾਂਦਾ ਹੈਗਾ, ਕਈ ਵਾਰੀ ਯੂਰਿਕ ਐਸਿਡ ਕਰਕੇ ਜਿਹੜਾ ਹੈਗਾ ਦਰਦਾਂ ਜੋੜਾਂ 'ਚ ਹੋ ਜਾਂਦੀਆਂ ਨੇ। ਗਾਊਟ ਹੋ ਜਾਂਦਾ ਹੈਗਾ, ਜਿਵੇਂ ਤੁਸੀਂ ਕਿਸੇ ਕਿਸੇ ਮਰੀਜ਼ ਨੂੰ ਦੇਖਿਆ ਹੋਣਾ, ਉਹਨਾਂ ਦੇ ਗਿੱਟਿਆਂ 'ਚ ਸੋਜ ਆ ਜਾਂਦੀ ਹੈ ਜਾਂ ਗੋਡਿਆਂ 'ਚ ਸੋਜ ਆ ਜਾਂਦੀ ਹੈਗੀ। ਕੁਛ ਕੁਛ ਪੇਸ਼ੈਂਟ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਇਹ ਚੀਜ਼ਾਂ ਬਹੁਤ ਲੰਬਾ ਸਮੇਂ ਬਣੀਆਂ ਰਹਿੰਦੀਆਂ ਤਾਂ ਉਹਨਾਂ ਨੂੰ ਗਠੀਆ ਹੋ ਜਾਂਦਾ। ਫਿਰ ਉਹਨਾਂ ਨੂੰ ਛੋਟਿਆਂ ਜੋੜਾਂ 'ਚ ਵੀ ਦਰਦ ਆਉਣਾ ਸ਼ੁਰੂ ਹੋ ਜਾਂਦੀਆਂ ਨੇ, ਉਹਨੂੰ ਆਪਾਂ ਗਠੀਆ ਕਹਿ ਦਿੰਦੇ ਨੇ। ਕੁਛ ਮਰੀਜ਼ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਸਿਰਫ ਗੋਡਿਆਂ 'ਚ ਹੀ ਦਿੱਕਤ ਹੁੰਦੀ ਹੈ। ਜਦੋਂ ਤੁਸੀਂ ਉਹਨਾਂ ਦੇ ਗੋਡਿਆਂ ਨੂੰ ਹੱਥ ਲਗਾਓਗੇ ਤਾਂ ਤੁਹਾਨੂੰ ਇੱਦਾਂ ਲੱਗੇਗਾ ਕਿ ਉਹਨਾਂ ਦੀਆਂ ਹੱਡੀਆਂ ਪੱਥਰ ਬਣ ਗਈਆਂ ਹੋਈਆਂ ਬਿਲਕੁਲ ਹੀ, ਉਹ ਓਸਟੀਓਆਰਥਰਾਈਟਿਸ ਦਾ ਸੈਗਮੈਂਟ ਹੈ। ਤਾਂ ਕਹਿਣੇ ਦਾ ਭਾਵ ਇਹ ਹੈਗਾ ਕਿ ਜੋੜਾਂ ਦਾ ਜਿਹੜਾ ਦਰਦ ਹੈਗਾ, ਬਿਮਾਰੀਆਂ ਹੈਗੀਆਂ, ਇਹ 100 ਤੋਂ ਵੱਧ ਤਰ੍ਹਾਂ ਦਾ ਗਠੀਆ ਆਪਾਂ ਕਹਿ ਸਕਦੇ ਹਾਂ, ਗਠੀਆ ਕਹਿ ਸਕਦੇ ਹਾਂ ਜਾਂ ਹੱਡੀਆਂ ਦੀਆਂ ਬਿਮਾਰੀਆਂ ਕਹਿ ਸਕਦੇ ਹਾਂ। ਔਰ ਇਹਨੂੰ ਐਗਜ਼ੈਕਟਲੀ ਡਾਇਗਨੋਜ਼ ਕਰਨਾ ਜਿਹੜਾ ਹੈਗਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਹਰ ਪੇਸ਼ੈਂਟ ਨੂੰ ਕਾਰਨ ਇੱਕ ਨਹੀਂ ਹੁੰਦਾ। ਕਿਸੇ ਪੇਸ਼ੈਂਟ ਨੂੰ ਜੋੜਾਂ 'ਚ ਦਰਦਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਪੇਟ ਖਰਾਬ ਕਰਨੇ ਕਰਕੇ ਹੋ ਜਾਂਦੀਆਂ ਨੇ। ਕਿਸੇ ਕਿਸੇ ਪੇਸ਼ੈਂਟ ਨੇ ਬਹੁਤ ਲੰਬਾ ਚਿਰ ਐਂਟੀਬਾਇਓਟਿਕ ਜਾਂ ਦਵਾਈਆਂ ਖਾਧੀਆਂ ਹੁੰਦੀਆਂ ਨੇ ਕਿਸੇ ਬਿਮਾਰੀ ਕਰਕੇ, ਜਾਂ ਕੋਈ ਲੰਬਾ ਸਮਾਂ ਬਿਮਾਰ ਰਿਹਾ ਹੋਣਾ। ਜਿਵੇਂ ਤੁਸੀਂ ਸੁਣਿਆ ਹੋਣਾ ਕਿ ਕਿਸੇ ਕਿਸੇ ਮਰੀਜ਼ਾਂ ਨੂੰ ਚਿਕਨਗੁਨੀਆ ਹੋ ਜਾਂਦਾ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜੋੜਾਂ 'ਚ ਦਰਦ ਆਉਣਾ ਸ਼ੁਰੂ ਹੋ ਗਈਆਂ, ਹੈ ਨਾ। ਕੁਛ ਮਰੀਜ਼ ਇੱਦਾਂ ਦੇ ਹੁੰਦੇ ਸੀ ਜਿਨ੍ਹਾਂ ਨੂੰ ਡੇਂਗੂ ਹੋਇਆ, ਉਸ ਤੋਂ ਬਾਅਦ ਗਠੀਆ ਆਉਣਾ ਸ਼ੁਰੂ ਹੋ ਗਿਆ। ਕੁਛ ਕੁਛ ਮਰੀਜ਼ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਕੁਛ ਵੀ ਨਹੀਂ ਹੁੰਦਾ, ਰਾਤ ਬਿਲਕੁਲ ਠੀਕ ਹੈਗੇ, ਲੇਕਿਨ ਅਗਲੇ ਦਿਨ ਜਦੋਂ ਉੱਠਦੇ ਨੇ ਤਾਂ ਉਹਨਾਂ ਨੂੰ ਗਠੀਏ ਦਾ ਅਟੈਕ ਆ ਜਾਂਦਾ। ਇੱਦਾਂ ਦੀਆਂ ਚੀਜ਼ਾਂ ਵੀ।
ਜਾਣੀ ਕਿ ਆਪਾਂ ਇੰਝ ਕਹਿ ਸਕਦੇ ਹਾਂ ਮੈਡਮ ਵੀ ਸ਼ੁਰੂਆਤ ਜਿਹੜੀ ਹੈਗੀ ਆ ਉਹ ਯੂਰਿਕ ਐਸਿਡ ਤੋਂ ਹੁੰਦੀ ਹੈ ਜਾਂ ਇਸ ਤੋਂ ਪਹਿਲਾਂ ਵੀ ਕੁਛ ਹੈ?
ਜੇ ਆਪਾਂ ਆਯੁਰਵੇਦ ਦੀ ਭਾਸ਼ਾ 'ਚ ਗੱਲ ਕਰੀਏ ਤਾਂ ਆਯੁਰਵੇਦ ਦੇ ਹਿਸਾਬ ਨਾਲ ਸਰੀਰ ਦੇ ਵਿੱਚ ਇੱਕ ਤਾਂ ਇਨਫੈਕਸ਼ਨ ਲੈਵਲ ਵੱਧ ਜਾਂਦਾ ਹੈਗਾ, ਦੂਜਾ ਬਾਤ ਰੋਗ ਬਹੁਤ ਜ਼ਿਆਦਾ ਵੱਧ ਜਾਂਦਾ। ਜਦੋਂ ਬਾਤ ਹੋਏਗਾ ਤਾਂ ਹੀ ਦਰਦ ਹੋਏਗੀ, ਬਿਨਾਂ ਬਾਤ ਤੋਂ ਦਰਦ ਨਹੀਂ ਹੋਏਗੀ।
ਬਾਤ ਜਿਹੜਾ ਆਯੁਰਵੈਦ ਦੇ ਵਿੱਚ ਮੰਨਿਆ ਜਾਂਦਾ, ਬਾਤ, ਪਿੱਤ ਤੇ ਕਫ, ਉਹਦੇ ਵਿੱਚ ਤੁਸੀਂ ਗੱਲ ਕਰਦੇ ਹੋ ਵੀ ਬਾਤ ਵੱਧ ਜਾਂਦੀ ਹੈ ਜਦੋਂ।
ਜੀ, ਜਦੋਂ ਬਾਤ ਸਰੀਰ ਦੇ ਵਿੱਚ ਵਾਯੂ ਤੱਤਵ ਬਹੁਤ ਜ਼ਿਆਦਾ ਵਧੇਗਾ, ਜਲ ਤੱਤਵ ਬਹੁਤ ਜ਼ਿਆਦਾ ਵਧੇਗਾ, ਉਦੋਂ ਦਰਦਾਂ ਹੋਣਾ ਸ਼ੁਰੂ ਹੋ ਜਾਣਗੀਆਂ।
ਜੀ, ਇੱਕ ਤੁਸੀਂ ਮੈਡਮ ਇਹ ਜ਼ਰੂਰ ਦੱਸੋ ਵੀ ਜਦੋਂ ਅੱਜ ਤੋਂ ਆਪਾਂ 40-50 ਸਾਲ ਪਿੱਛੇ ਚਲੇ ਜਾਂਦੇ ਹਾਂ
ਜੀ,
ਬਹੁਤ ਘੱਟ ਇਹ ਪਾਇਆ ਜਾਂਦਾ ਸੀ ਬਜ਼ੁਰਗਾਂ ਦੇ ਜਿਹੜੇ ਨੇ ਉਹ ਗੋਡੇ ਦੁਖਣ ਲੱਗ ਗਏ ਜਾਂ ਜੋੜਾਂ ਦੀ ਪੇਨ ਹੋਣ ਲੱਗ ਗਈ। ਅੱਜ ਬੱਚਿਆਂ ਦੇ ਵਿੱਚ ਵੀ ਹੈ। ਬੱਚਿਆਂ ਦੇ ਵਿੱਚ ਹੋਣ ਦਾ ਕੀ ਕਾਰਨ ਹੈ? ਆਪਾਂ ਬਜ਼ੁਰਗ ਮੰਨ ਲਿਆ ਵੀ ਹਾਂ, ਕਿਹਾ ਜਾਂਦਾ ਸੀ ਗਰੀਸ ਮੁੱਕ ਗਿਆ ਜੀ, ਦੇਸੀ ਭਾਸ਼ਾ ਦੇ ਵਿੱਚ ਲੋਕ ਕਹਿੰਦੇ ਸੀ, ਹਨਾ। ਪਰ ਛੋਟੇ ਛੋਟੇ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਉਹ ਉਹਨਾਂ ਦੇ ਜੋੜਾਂ ਦੇ ਦਰਦ ਹੁੰਦੇ ਨੇ, ਛੋਟੇ ਛੋਟੇ ਬੱਚਿਆਂ ਦੇ ਪੈਰ ਦੁਖਣ ਲੱਗ ਜਾਂਦੇ ਨੇ, ਪੈਰ ਸੁੱਜ ਤੱਕ ਜਾਂਦੇ ਨੇ, ਇੱਥੇ ਤੱਕ ਹੋ ਜਾਂਦਾ, ਸਰਵਾਈਕਲ ਸਿਰ ਤੱਕ ਪਹੁੰਚ ਜਾਂਦਾ। ਇਹ ਸਾਰਾ ਛੋਟੇ ਛੋਟੇ ਬੱਚਿਆਂ 'ਚ ਕਿਉਂ?
ਜੀ, ਉਹਦਾ ਸਾਰਿਆਂ ਤੋਂ ਪ੍ਰਮੁੱਖ ਕਾਰਨ ਜੇ ਆਪਾਂ ਕਹੀਏ ਤਾਂ ਪ੍ਰਮੁੱਖ ਕਾਰਨ ਹੈਗਾ ਲਾਈਫ ਸਟਾਈਲ ਚੇਂਜ ਹੋ ਜਾਣਾ, ਕਿਉਂਕਿ ਜਦੋਂ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ, ਉਦੋਂ ਅਨਾਜ ਜਿਹੜਾ ਸੀ ਉਹ ਹੋਲਸਮ ਅਨਾਜ ਖਾਇਆ ਜਾਂਦਾ ਸੀ, ਜਿਵੇਂ ਜੌਂ, ਬਾਜਰਾ, ਰਾਗੀ, ਕੋਦਰਾ, ਮੱਕੀ, ਗੇਹੂੰ, ਚਾਵਲ, ਇਹ ਸਾਰੇ ਚੀਜ਼ਾਂ ਜਿਹੜੀਆਂ ਹੈਗੀਆਂ ਬਾਰ-ਬਾਰ ਕਰਕੇ ਔਰ ਜ਼ਿਆਦਾਤਰ ਦੇਸੀ ਹੁੰਦੀਆਂ ਸੀ। ਤੇ ਅੱਜ ਜੇ ਹੈਗੇ, ਜੇ ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਕਿਸੇ ਵੀ ਫੈਮਿਲੀ ਨੂੰ, ਕਿਸੇ ਵੀ ਘਰ ਨੂੰ, ਤਾਂ ਉੱਥੋਂ ਉਧਰ ਸਿਰਫ ਦੋ ਹੀ ਅਨਾਜ ਖਾਏ ਜਾਂਦੇ ਹੈਗੇ। ਇੱਕ ਕਣਕ ਦਾ ਆਟਾ ਆਪਾਂ ਖਾਂਦੇ ਹੈਗੇ, ਉਹਦੀਆਂ ਹੀ ਰੋਟੀਆਂ ਚੱਲਦੀਆਂ ਨੇ, ਉੱਤੇ ਦੂਜਾ ਚਾਵਲ ਖਾਂਦੇ ਨੇ, ਔਰ ਪੰਜਾਬ 'ਚ ਚਾਵਲ ਥੋੜ੍ਹੇ ਘੱਟ ਖਾਏ ਜਾਂਦੇ ਨੇ। ਇਹ ਇੱਕ ਪ੍ਰਮੁੱਖ ਕਾਰਨ ਹੈਗਾ। ਦੂਜੀ ਗੱਲ, ਹੁਣ ਸਾਰਾ ਲਾਈਫ ਸਟਾਈਲ ਚੇਂਜ ਹੋ ਗਿਆ। ਹੁਣ ਕੋਈ ਵੀ ਬੱਚੇ ਕੰਮ ਨਹੀਂ ਕਰਦੇ। ਪਹਿਲੇ ਜਵਾਕ ਜਿਹੜੇ ਸੀ ਉਹ ਬਾਹਰ ਧੁੱਪ 'ਚ ਖੇਡਦੇ ਸੀ ਜਾਂ ਬਾਹਰ ਆਊਟਡੋਰ ਉਹਨਾਂ ਦੀਆਂ ਐਕਟੀਵਿਟੀਜ਼ ਖੇਲਣ ਵਾਲੀਆਂ ਬਹੁਤ ਜ਼ਿਆਦਾ ਹੁੰਦੀਆਂ ਸੀ। ਹੁਣ ਬੱਚੇ ਇਨਡੋਰ ਗੇਮਸ ਤੇ ਆ ਗਏ, ਤਾਂ ਉਹ ਸੂਰਜ ਦੀ ਰੋਸ਼ਨੀ 'ਚ ਬਿਲਕੁਲ ਨਹੀਂ ਜਾਂਦੇ, ਉਹਨਾਂ ਦਾ ਵਿਟਾਮਿਨ ਡੀ ਲੈਵਲ ਬਹੁਤ ਜ਼ਿਆਦਾ ਘੱਟ ਹੁੰਦਾ ਹੈਗਾ। ਇਸੇ ਕਰਕੇ ਕੈਲਸ਼ੀਅਮ ਬਹੁਤ ਜ਼ਿਆਦਾ ਘੱਟ ਹੁੰਦਾ ਹੈਗਾ। ਹੁਣ ਬੱਚੇ ਦੁੱਧ ਤਾਂ ਪੀਂਦੇ ਨੇ, ਲੇਕਿਨ ਤੁਸੀਂ ਇਹ ਸਮਝੋ ਕਿ ਉਹ ਦੁੱਧ ਕਿੱਥੋਂ ਆ ਰਿਹਾ? ਠੀਕ ਹੈ, ਉਹ ਉਹਨਾਂ ਨੇ ਕਿਸੇ ਨੇ ਵੀ ਆਪਣੇ ਘਰ ਕੋਈ ਮੱਝਾਂ ਨਹੀਂ ਰੱਖੀਆਂ, ਗਾਵਾਂ ਨਹੀਂ ਰੱਖੀਆਂ, ਬਹੁਤ ਘੱਟ ਪਰਸੈਂਟੇਜ ਵਾਲੇ ਹੈਗੇ ਜਿਨ੍ਹਾਂ ਨੇ ਰੱਖੀਆਂ ਹੋਈਆਂ ਨੇ। ਬਾਕੀ ਜਿਹੜਾ ਹੈਗਾ ਉਹ ਪੈਕੇਟਸ ਦਾ ਦੁੱਧ ਹੀ ਪੀਂਦੇ ਹੈਗੇ। ਤਾਂ ਪੈਕੇਟਸ ਦਾ ਦੁੱਧ ਜਿਹੜਾ ਹੈਗਾ ਉਹ ਵੀ ਪ੍ਰੀਜ਼ਰਵੇਟਿਵ ਦੇ ਨਾਲ ਬਣਿਆ ਹੁੰਦਾ, ਤਾਂ ਹੀ ਉਹ ਇੰਨੇ ਟਾਈਮ ਸਸਟੇਨ ਕਰ ਜਾਂਦਾ। ਤੇ ਇਹ ਚੀਜ਼ ਬਹੁਤ ਜ਼ਿਆਦਾ ਹੈਗੀ ਕਿ ਜਿਹੜਾ ਬਾਡੀ 'ਚ ਕੈਲਸ਼ੀਅਮ ਬਣਨਾ ਚਾਹੀਦਾ, ਉਹ ਐਕਸੈਸ 'ਚ ਐਸਿਡਿਕ ਬਾਡੀ ਹੋਣੇ ਕਰਕੇ, ਕਿਉਂਕਿ 3-4 ਦਿਨ ਦਾ ਰੱਖਿਆ ਦੁੱਧ ਐਸਿਡਿਕ ਹੋ ਰਿਹਾ, ਤਾਂ ਉਹ ਬਾਡੀ ਦੇ ਵਿੱਚ ਜਿੰਨਾ ਕੈਲਸ਼ੀਅਮ ਹੈ ਉਹਨੂੰ ਡਰੇਨ ਆਊਟ ਕਰ ਰਿਹਾ। ਇਸ ਕਰਕੇ ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ। ਹੁਣ ਬੱਚੇ ਜ਼ਿਆਦਾਤਰ ਚਿਪਸ, ਕੁਰਕੁਰੇ, ਮੈਗੀ, ਬਾਹਰ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਖਾਂਦੇ ਨੇ, ਇਸ ਕਰਕੇ ਉਹਨਾਂ ਦਾ ਇਮਿਊਨਿਟੀ ਲੈਵਲ ਬਹੁਤ ਜ਼ਿਆਦਾ ਵੀਕ ਹੈਗਾ।
ਅੱਗੇ ਬੱਚੇ ਹੁੰਦੇ ਸੀਗੇ, ਮਾਵਾਂ ਵੀ ਕਹਿ ਦਿੰਦੀਆਂ ਸੀ, ਪੁੱਤ ਬਾਹਰ ਖੇਡਣ ਲਈ ਜਾ, ਮਿੱਟੀ ਵਿੱਚ ਖੇਡ, ਨੰਗੇ ਪੈਰੀ ਖੇਡ, ਹਨਾ? ਤੇ ਕਿੱਦਾਂ ਦਾ ਸਮਾਂ ਹੁੰਦਾ ਸੀ। ਆਪਾਂ ਇੰਜ ਕਹਿ ਸਕਦੇ ਹਾਂ ਵੀ ਅੱਜ ਬੱਚੇ ਦੀ ਜਿਹੜੀ ਆ ਅਟੈਚਮੈਂਟ ਉਹ ਧਰਤੀ ਦੇ ਨਾਲ ਨਹੀਂ ਰਹੀ। ਆਪਾਂ ਇਹੀ ਕਹਿੰਦੇ ਆ ਨਾ ਆਯੁਰਵੈਦ ਦੇ ਵਿੱਚ।
ਜੀ, ਔਰ ਇਮਿਊਨਿਟੀ ਲੈਵਲਸ ਬਹੁਤ ਜ਼ਿਆਦਾ ਘਟ ਗਏ। ਇਮਿਊਨਿਟੀ ਲੈਵਲਸ ਘਟਣੇ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ, ਅੱਜ ਹਰ ਬੱਚੇ ਨੂੰ ਸਰਦੀ, ਖਾਂਸੀ, ਜ਼ੁਕਾਮ ਬਹੁਤ ਛੇਤੀ ਹੋ ਜਾਂਦਾ, ਛਿੱਕਾਂ ਆਉਂਦੀਆਂ ਹੈਗੀਆਂ, ਕੁਝ ਕੁਝ ਬੱਚਿਆਂ ਨੂੰ ਐਲਰਜੀ ਹੋ ਜਾਂਦੀ ਹੈ, ਉਹ ਸਿਟਰਾਜ਼ਿਨ ਤੇ ਪਾ ਦਿੰਦੇ ਨੇ ਉਹਨਾਂ ਨੂੰ, ਮਤਲਬ ਮੈਡੀਸਨਸ ਦੇ ਉੱਪਰ ਹੀ ਉਹਨਾਂ ਦੀ ਡਿਪੈਂਡੈਂਸੀ ਜਿਹੜੀ ਹੈਗੀ ਉਹ ਸਾਰੀ ਆਉਣਾ ਸ਼ੁਰੂ ਹੋ ਗਈ। ਔਰ ਇਹਦਾ ਬੜਾ ਹੀ ਆਸਾਨ ਇਲਾਜ ਹੈ ਕਿ ਆਪਣੇ ਬੱਚਿਆਂ ਨੂੰ ਬਾਹਰ ਮਿੱਟੀ 'ਚ, ਖੇਤਾਂ 'ਚ ਖੇਡਣੇ ਲਈ ਤੁਸੀਂ ਛੱਡੋ, ਉਹਦੇ ਨਾਲ ਉਹਨਾਂ ਦੀ ਇਮਿਊਨਿਟੀ ਜਿਹੜੀ ਹੈਗੀ ਉਹ ਇਨਹੈਂਸ ਆਟੋਮੈਟਿਕਲੀ ਹੋਣਾ ਸ਼ੁਰੂ ਹੋ ਜਾਏਗੀ, ਉਹ ਆਟੋਮੈਟਿਕਲੀ ਠੀਕ ਹੋ ਜਾਣਗੇ, ਉਹਨਾਂ ਨੂੰ ਜ਼ਿਆਦਾ ਕਿਸੇ ਦਵਾਈਆਂ ਦੀ ਜ਼ਰੂਰਤ ਵੀ ਨਹੀਂ ਪਏਗੀ।
ਮਾਂ ਦੇ ਦੁੱਧ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹ ਵੀ ਇੱਕ ਕਾਰਨ ਹੈ ਨਾ, ਕਿਉਂਕਿ ਮਾਵਾਂ ਦੁੱਧ ਨਹੀਂ ਪਿਲਾਉਣਾ ਚਾਹੁੰਦੀਆਂ। ਜੇ ਹੱਡੀਆਂ ਨੂੰ ਤਾਕਤ ਮਿਲੇਗੀ ਤਾਂ ਮਾਂ ਦੇ ਦੁੱਧ ਤੋਂ ਹੀ ਮਿਲਣੀ ਹੈ।
ਜੀ, ਮਾਂ ਦਾ ਦੁੱਧ ਸ਼ਿਸ਼ੂਆਂ ਲਈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜਿੰਨਾ ਜ਼ਰੂਰੀ ਅੰਮ੍ਰਿਤ ਹੈਗਾ, ਉਨਾ ਜ਼ਰੂਰੀ। ਜਿਨ੍ਹਾਂ ਮਾਵਾਂ ਨੇ ਆਪਣੇ ਬੱਚਿਆਂ ਨੂੰ ਦੁੱਧ 2 ਸਾਲ ਤੱਕ ਪਿਲਾ ਲਿਆ, ਉਹਨਾਂ ਦੇ ਬੱਚੇ ਛੇਤੀ ਬਿਮਾਰ ਨਹੀਂ ਹੋਣਗੇ। ਔਰ ਇਹਦਾ ਸਾਰਿਆਂ ਤੋਂ ਵੱਡਾ ਐਗਜ਼ਾਮਪਲ ਮੈਂ ਹੈਗੀ। ਮੇਰੇ ਆਪਣੇ ਬੱਚੇ ਹੈਗੇ ਜਿਨ੍ਹਾਂ ਨੂੰ ਮੈਂ ਕਮ ਸੇ ਕਮ 2 ਤੋਂ 3 ਸਾਲ ਫੀਡ ਕਰਾਈ ਔਰ ਉਹਨਾਂ ਨੂੰ ਕੋਈ ਛਿੱਕਾਂ, ਜ਼ੁਕਾਮ, ਬੁਖਾਰ 5 ਸਾਲ ਤੱਕ ਇਦਾਂ ਦੀ ਕੋਈ ਵੀ ਚੀਜ਼ ਨਹੀਂ ਹੋਈ। ਔਰ ਬਹੁਤ ਹੈਵੀ ਵੈਕਸੀਨੇਸ਼ਨ ਲਈ ਵੀ ਆਪਾਂ ਕਦੇ ਵੀ ਨਹੀਂ ਉਸ ਚੀਜ਼ ਨੂੰ ਪ੍ਰਮੋਟ ਕੀਤਾ, ਕਿਉਂਕਿ ਆਪਣਾ ਲਾਈਫ ਸਟਾਈਲ ਥੋੜਾ ਜਿਹਾ ਘਰ ਜ਼ਿਆਦਾ ਨੈਚੁਰਲੀ ਹੈਗਾ। ਤੇ ਇਹ ਮਾਂ ਦਾ ਦੁੱਧ ਜਿਹੜਾ ਹੈਗਾ, ਬੱਚੇ ਲਈ ਇੱਕ ਹਮੇਸ਼ਾ ਸੁਰੱਖਿਆ ਕਵਚ ਦੀ ਤਰ੍ਹਾਂ ਹੀ ਕੰਮ ਕਰਦਾ ਹੈਗਾ। ਜੇ ਤੁਸੀਂ ਪੂਰੀ ਤਰ੍ਹਾਂ 2 ਸਾਲ, 3 ਸਾਲ ਬੱਚੇ ਨੂੰ ਫੀਡ ਦਿਓਗੇ ਤਾਂ ਬੱਚਾ ਅੰਦਰੋਂ ਬਹੁਤ ਜ਼ਿਆਦਾ ਤੰਦਰੁਸਤ ਹੋਏਗਾ। ਫਿਰ ਚਾਹੇ ਉਹਨੂੰ ਫਿਊਚਰ 'ਚ ਕਦੇ ਕਿਸੇ ਭਿਅੰਕਰ ਬਿਮਾਰੀ ਦਾ ਸਾਹਮਣਾ ਵੀ ਕਰਨਾ ਪਏਗਾ ਨਾ, ਤਾਂ ਉਹਦੀ ਬਾਡੀ 'ਚ ਇਮਿਊਨਿਟੀ ਆਪਣੇ ਆਪ ਹੀ ਬਿਲਡ ਅਪ ਹੋ ਜਾਏਗੀ। ਤੁਹਾਨੂੰ ਬਾਹਰੀ ਦਵਾਈਆਂ ਦਾ ਬਹੁਤ ਜ਼ਿਆਦਾ ਸਹਾਰਾ ਨਹੀਂ ਲੈਣਾ ਪਏਗਾ। ਇਹ ਚੀਜ਼ ਬੱਚਿਆਂ ਲਈ ਬਹੁਤ ਜ਼ਰੂਰੀ ਹੈਗਾ। ਔਰ ਜਿੰਨੇ ਵੀ ਸੈਰੇਲੈਕ ਵਗੈਰਾ ਜਾਂ ਇਦਾਂ ਦੀਆਂ ਚੀਜ਼ਾਂ ਤੇ ਜਾਂ ਜਿਹੜੇ ਪਾਊਡਰ ਬੇਸਡ ਦੁੱਧ ਹੁੰਦੇ ਹੈਗੇ, ਜਿਨ੍ਹਾਂ ਨੂੰ ਆਪਾਂ ਬੱਚਿਆਂ ਨੂੰ, ਜਿਹੜੇ ਨਿਊਨੇਟਲ ਬੇਬੀਜ਼ ਹੁੰਦੇ ਨੇ, ਉਹਨਾਂ ਨੂੰ ਪਾ ਦਿੰਦੇ ਨੇ, ਉਹ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਹਾਂ, ਜਿਨ੍ਹਾਂ ਕੁਝ ਸਪੈਸ਼ਲ ਇਦਾਂ ਦੇ ਕੇਸ ਹੁੰਦੇ ਨੇ, ਜਦੋਂ ਮਦਰ ਨੂੰ ਫੀਡ ਨਹੀਂ ਆ ਰਹੀ ਜਾਂ ਉਹਨਾਂ ਨੂੰ ਕੋਈ ਪ੍ਰੋਬਲਮ ਹੋ ਗਈ, ਉਸ ਟਾਈਮ ਉਹ ਚੀਜ਼ ਕੰਸੀਡਰ ਕੀਤੀ ਜਾ ਸਕਦੀ ਹੈ। ਲੇਕਿਨ ਫਿਰ ਵੀ ਤੁਸੀਂ ਕੋਸ਼ਿਸ਼ ਕਰੋ 99% ਮਦਰ ਫੀਡ ਹੀ ਦੇਣੇ ਦੀ।
ਜਿਵੇਂ ਮੈਡਮ, ਇੱਕ ਚੀਜ਼ ਹੁੰਦੀ ਹੈ ਵੀ ਛੋਟੇ ਛੋਟੇ ਬੱਚਿਆਂ ਦੇ ਅਸੀਂ ਪੈਰ ਮੁੜੇ ਦੇਖੇ ਨੇ, ਸਾਈਡ ਤੇ ਨੂੰ ਘੁੰਮੇ ਦੇਖੀਆਂ ਨੇ ਲੱਤਾਂ ਉਹਨਾਂ ਦੀਆਂ, ਹਨਾ? ਇਹਦੇ ਕੀ ਕਾਰਨ ਨੇ ਫਿਰ?
ਕੁਝ ਇਦਾਂ ਦੇ ਹੈਗੇ ਜਿਹੜੇ ਜਨਮਜਾਤ ਬੱਚੇ ਕਈ ਵਾਰੀ ਇਦਾਂ ਦੇ ਹੋ ਜਾਂਦੇ ਨੇ, ਮਸਕੂਲਰ ਡਾਇਸਟ੍ਰੋਫੀ ਹੋ ਜਾਂਦੀ ਹੈ, ਸੀਪੀ ਦੇ ਕੇਸਿਸ ਇਦਾਂ ਦੇ ਹੋ ਜਾਂਦੇ ਹੈਗੇ। ਉਹਨਾਂ ਕੇਸਿਸ 'ਚ ਹੀ ਆਪਾਂ ਬਹੁਤ ਜ਼ਿਆਦਾ ਇਲਾਜ ਅੱਗੇ ਚੱਲ ਕੇ ਨਹੀਂ ਕਰ ਸਕਦੇ। ਕਈ ਵਾਰੀ ਜਿਹੜਾ ਹੈਗਾ ਉਹਨਾਂ 'ਚ ਸਿਰਫ ਇੰਪਰੂਵਮੈਂਟ ਹੀ ਆਉਂਦੀ ਹੈ 10, 20, 30%, ਲੇਕਿਨ 100% ਰਿਕਵਰੀ ਰੇਟ ਨਹੀਂ ਹੁੰਦਾ। ਲੇਕਿਨ ਜੇ ਬੱਚਿਆਂ ਨੂੰ ਜੋੜਾਂ 'ਚ ਦਰਦਾਂ ਹੋ ਰਹੀਆਂ ਨੇ, ਉਹਦੇ ਮਸਲਸ ਦੁਖ ਰਹੇ ਨੇ ਜਾਂ ਉਹਦਾ weight ਵੱਧ ਰਿਹਾ ਹੈਗਾ ਜਾਂ ਉਹਨੂੰ ਸੋਜ ਆ ਰਹੀ ਹੈਗੀ, ਇਹ ਚੀਜ਼ਾਂ ਦਾ ਇਲਾਜ ਸੰਭਵ ਹੈ ਆਯੁਰਵੇਦ ਦੇ ਵਿੱਚ।
ਜੀ ਜੀ ਜਿਵੇਂ ਛੋਟੇ ਛੋਟੇ ਬੱਚਿਆਂ ਦੇ ਟੀਕੇ ਲਗਾ ਦਿੱਤੇ ਜਾਂਦੇ ਨੇ ਤੇ ਪ੍ਰਚਾਰਿਆ ਇਹ ਜਾਂਦਾ ਹੈਗਾ ਵੀ ਆਉਣ ਵਾਲੇ ਸਮੇਂ 'ਚ ਤੈਨੂੰ ਰੋਗ ਹੀ ਕੋਈ ਨਹੀਂ ਲੱਗੂਗਾ, ਇਦਾਂ ਦਾ ਵੀ ਟੀਕਾ ਹੈਗਾ, ਹਨਾ? ਪਰ ਫਿਰ ਵੀ ਬੱਚੇ ਜਿਹੜੇ ਇਹਦੇ ਵਿੱਚ ਘਿਰ ਜਾਂਦੇ ਨੇ ਆ ਕੇ।
ਜੀ, ਇਦਾਂ ਦਾ ਫਿਲਹਾਲ ਮਤਲਬ ਮੇਰੇ ਨੌਲੇਜ 'ਚ ਇਦਾਂ ਦਾ ਕੋਈ ਇੰਜੈਕਸ਼ਨ ਨਹੀਂ ਹੈਗਾ ਕਿ ਜਿਹੜਾ ਲਗਾਤਾ ਤੇ ਕੋਈ ਬਿਮਾਰੀ ਹੀ ਨਹੀਂ ਆਏਗੀ। ਜੇ ਹੋਏ ਤਾਂ ਮੈਨੂੰ ਤਾਂ ਲੱਗਦਾ ਸਾਰੀ ਦੁਨੀਆ ਹੀ ਲਗਾ ਲੇ ਫਿਰ, ਹੈ ਨਾ ਉਹ ਚੀਜ਼, ਕਿਉਂਕਿ ਉਹਦੇ ਨਾਲ ਜੇ ਕਿਸੇ ਨੂੰ ਕੋਈ ਬਿਮਾਰੀ ਨਹੀਂ ਆਏਗੀ ਤਾਂ ਅਗਲਾ ਚਾਹੇ ਕਿੰਨਾ ਮਰਜ਼ੀ ਕੋਸਟਲੀ ਹੋਵੇ, ਫਿਰ ਤਾਂ ਹਰ ਕੋਈ ਉਹੀ ਲਗਾ ਲੇਗਾ। ਲੇਕਿਨ ਉਹ ਉਹਦੀ ਇਮਿਊਨਿਟੀ ਨੂੰ ਜ਼ਰੂਰ ਵਧਾ ਸਕਦਾ। ਲੇਕਿਨ ਜੇ ਤੁਸੀਂ ਦੇਖੋ, ਜਿਹੜੀ ਨੈਚੁਰਲ ਚੀਜ਼ ਹੈਗੀ ਉਸ ਤੋਂ ਵੱਧ ਕੇ ਕੋਈ ਵੀ ਚੀਜ਼ ਨਹੀਂ ਹੈਗੀ। ਸਿੰਥੈਟਿਕ ਮੈਡੀਸਨ ਜਾਂ ਬਾਇਓਲੋਜੀਕਲ ਇੰਜੈਕਸ਼ਨਸ ਜਾਂ ਸਿੰਥੈਟਿਕ ਇੰਜੈਕਸ਼ਨਸ ਕਦੇ ਵੀ ਬਾਡੀ 'ਚ ਉਹ ਸਟਰੈਂਥ ਨਹੀਂ ਦੇ ਸਕਦੇ ਜਿਹੜੀ ਇੱਕ ਨੈਚੁਰਲ ਤੌਰ ਤੇ ਪਰਮਾਤਮਾ ਨੇ ਤੁਹਾਡੀ ਬਾਡੀ ਦੇ ਵਿੱਚ ਪਾਈ ਹੈ।
ਜਿਵੇਂ ਮੈਡਮ ਸਰਵਾਈਕਲ ਦਾ ਚੱਲਦਾ ਹੈ ਅੱਜ ਕੱਲ੍ਹ, ਲਗਭਗ ਆਪਾਂ ਜੇ ਇੰਝ ਗੱਲ ਕਰੀਏ ਤਾਂ 70 ਤੋਂ 80% ਲੋਕਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈਗੀ ਹੈ ਤੇ ਕਿਹਾ ਜਾਂਦਾ ਵੀ ਜ਼ਿਆਦਾ ਮੋਬਾਈਲ ਚਲਾਉਂਦੇ ਹੋ, ਲੈਪਟਾਪ ਤੇ ਜ਼ਿਆਦਾ ਬੈਠਦੇ ਹੋ, ਇਹਨਾਂ ਚੀਜ਼ਾਂ ਦੇ ਨਾਲ ਸੰਬੰਧ ਹੈ?
ਹਾਂਜੀ, ਜੇ ਸਰਵਾਈਕਲ ਦੀ ਰੀੜ੍ਹ ਦੀ ਹੱਡੀ 'ਚ ਡਿਫੋਰਮਿਟੀ ਆ ਰਹੀ ਹੈ ਤਾਂ ਉਹਦਾ ਕਾਰਨ ਜ਼ਿਆਦਾ ਕੰਪਿਊਟਰ ਯੂਜ਼ ਕਰਨਾ ਜਾਂ ਮੋਬਾਈਲ ਚਲਾਉਣਾ, ਇਹ ਚੀਜ਼ ਹੋ ਸਕਦੀ ਹੈ।
ਕਈ ਵਾਰੀ ਇਦਾਂ ਹੁੰਦਾ ਹੈਗਾ ਕਿ ਸਰਵਾਈਕਲ ਸਪੌਂਡਿਲਾਈਟਿਸ ਦੇ ਕੇਸਿਸ ਆ ਜਾਂਦੇ ਨੇ। ਉਹਦੇ 'ਚ ਕੀ ਹੁੰਦਾ ਹੈਗਾ, ਰੀੜ੍ਹ ਦੀ ਹੱਡੀ ਆਪਣੇ ਆਪ ਹੀ ਅੰਦਰੋਂ ਅੰਦਰ ਹੀ ਸੁੱਕਣਾ ਸ਼ੁਰੂ ਹੋ ਜਾਂਦੀ ਹੈ, ਡਰਾਈ ਹੋਣਾ ਸ਼ੁਰੂ ਹੋ ਜਾਂਦੀ ਹੈ, ਉਹਦਾ ਫਲੂਇਡ ਜਿਹੜਾ ਹੈਗਾ ਘਟਣਾ ਸ਼ੁਰੂ ਹੋ ਜਾਂਦਾ ਹੈ, ਮਣਕਿਆਂ ਦੇ ਵਿੱਚ ਗੈਪ ਘਟਣਾ ਸ਼ੁਰੂ ਹੋ ਜਾਂਦਾ ਹੈ, ਨਸਾਂ ਦਬਣਾ ਸ਼ੁਰੂ ਹੋ ਜਾਂਦੀਆਂ। ਕਈ ਵਾਰੀ ਤਾਂ ਇਹ ਹੱਡੀਆਂ ਤੋਂ ਰਿਲੇਟਡ ਹੈਗਾ, ਲੇਕਿਨ ਕਈ ਕੁਝ ਪੇਸ਼ੈਂਟਸ ਇਦਾਂ ਦੇ ਹੁੰਦੇ ਹੈਗੇ ਜਿਨ੍ਹਾਂ ਨੂੰ ਟੈਨਸ਼ਨ ਤੇ ਸਟ੍ਰੈਸ ਕਰਕੇ ਵੀ ਸਰਵਾਈਕਲ ਹੋ ਜਾਂਦਾ ਹੈ, ਚੱਕਰ ਆਉਣਾ ਸ਼ੁਰੂ ਹੋ ਜਾਂਦੇ ਨੇ। ਕੁਝ ਪੇਸ਼ੈਂਟ ਇਦਾਂ ਦੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਪੇਟ 'ਚ ਗੈਸ ਬਹੁਤ ਜ਼ਿਆਦਾ ਬਣਦੀ ਹੈ ਔਰ ਗੈਸ ਨਾਲ ਉਹਨਾਂ ਦੀ ਗਰਦਨ ਦਰਦ ਕਰਨਾ ਸ਼ੁਰੂ ਹੋ ਜਾਂਦੀ ਹੈ ਜਾਂ ਉਹਨਾਂ ਦਾ ਸਿਰ ਜਿਹੜਾ ਹੈਗਾ ਉਹਦੇ 'ਚ ਦਰਦ ਹੋਣਾ ਸ਼ੁਰੂ ਹੋ ਜਾਂਦੀ ਹੈ। ਕੁਝ ਕੁਝ ਪੇਸ਼ੈਂਟਾਂ ਨੂੰ ਸਵੈਲਿੰਗ ਕਰਕੇ ਜਿਹੜੀ ਹੈਗੀ ਇਹ ਪ੍ਰੋਬਲਮ ਆ ਜਾਂਦੀ ਹੈ। ਕੁਝ ਪੇਸ਼ੈਂਟਾਂ ਦਾ ESR ਵੱਧਦਾ ਹੈਗਾ, ਤभी ਉਹਨਾਂ ਨੂੰ ਇਹ ਦਿੱਕਤ ਆ ਜਾਂਦੀ ਹੈ।
ਜੀ, ਤੇ ਸਰਵਾਈਕਲ ਦਾ ਇਲਾਜ ਕੀ ਹੋ ਸਕਦਾ? ਸੰਭਵ ਹੈ ਵੀ ਸਦਾ ਲਈ ਇਲਾਜ ਹੋ ਜਾਵੇ ਇਸ ਦਾ?
ਸਰਵਾਈਕਲ ਦਾ ਇਲਾਜ ਜਿਹੜਾ ਹੈਗਾ ਉਹ ਨਾਰਮਲੀ ਆਲਮੋਸਟ 70-80% ਜਿਹੜਾ ਹੈਗਾ ਬਿਲਕੁਲ ਠੀਕ ਹੋ ਜਾਂਦੇ ਨੇ ਪੇਸ਼ੈਂਟਸ ਜਿਹੜੇ ਹੈਗੇ। ਬਾਈ ਚਾਂਸ ਕੋਈ ਪੇਸ਼ੈਂਟ ਨੂੰ ਕੁਝ ਡਿਫਰੈਂਟ ਤਰ੍ਹਾਂ ਦੀ ਕੋਈ ਡਿਫਾਰਮਿਟੀ ਕ੍ਰੀਏਟ ਹੋ ਗਈ ਹੋਵੇ ਤਾਂ ਉਹ ਚੀਜ਼ ਦੇਖਣੀ ਪੈ ਜਾਂਦੀ ਹੈ, ਲੇਕਿਨ ਇਹਦਾ ਇਲਾਜ ਜਿਹੜਾ ਹੈਗਾ ਉਹ 100% ਅਵੇਲੇਬਲ ਹੈ। ਆਯੁਰਵੇਦ 'ਚ ਇਹਦਾ ਬਹੁਤ ਹੀ ਸੇਫ ਇਲਾਜ ਅਵੇਲੇਬਲ ਹੈ।
ਜਿਵੇਂ ਡਾਕਟਰ ਦੇ ਕੋਲੇ ਜਾਂਦੇ ਆ ਤੇ ਕੋਈ ਡਾਕਟਰ ਕਹਿ ਦਿੰਦਾ ਸਰਾਣਾ ਲੈ ਲਓ, ਕੋਈ ਕਹਿੰਦਾ ਸਰਾਣਾ ਕੱਢ ਦਿਓ, ਕੋਈ ਪੇਨ ਕਿਲਰ ਦਵਾਈਆਂ ਸਾਡੀਆਂ ਇੰਨੀਆਂ ਹੱਥ ਤੇ ਧਰ ਦਿੰਦਾ ਵੀ ਭਾਈ ਇਹ ਖਾਓ, ਇਹਦੇ ਨਾਲ ਠੀਕ ਹੋ ਜਾਣਾ, ਹਨਾ। ਕੁਝ ਦੇਸੀ ਲੋਕ ਨੇ ਜਿਹੜੇ ਹੈਗੇ ਨੇ, ਆਪਾਂ ਪਿੰਡਾਂ ਦੇ ਲੋਕ, ਦੇਸੀ ਲੋਕ ਤੇ ਨਹੀਂ ਕਹਿ ਸਕਦੇ, ਪਿੰਡਾਂ ਦੇ ਲੋਕ ਦੇਸੀ ਇਲਾਜ ਕਰਾਉਣ ਦੇ ਲਈ ਜਾਂਦੇ ਨੇ। ਉਹ ਬੰਦੇ ਨੂੰ ਲੰਮਾ ਪਾ ਕੇ ਇਧਰੋਂ ਧੌਣ ਇੱਧਰ ਨੂੰ ਮਰੋੜਤੀ, ਇਧਰੋਂ ਇੱਧਰ ਮਰੋੜਤੀ, ਲੱਤਾਂ ਇੱਧਰੋਂ ਇੱਧਰ ਕਰਤੀਆਂ, ਇੱਧਰੋਂ ਇੱਧਰ ਕਰਤੀਆਂ, ਇਸ ਤਰੀਕੇ ਦੇ ਨਾਲ ਵੀ ਕਰਦੇ ਨੇ। ਵੀ ਕੀ ਇਹਦਾ ਇਲਾਜ ਉਸ ਤਰੀਕੇ ਦੇ ਨਾਲ ਹੀ ਹੋਏਗਾ, ਹੱਡੀਆਂ ਨੂੰ ਇੱਧਰ ਉੱਧਰ ਘੁਮਾ ਕੇ, ਜਾਂ ਦਵਾਈ ਦੇ ਨਾਲ ਵੀ ਇਹ ਸੰਭਵ ਹੋ ਸਕਦਾ?
ਇਹੀ ਚੀਜ਼ ਮੈਂ ਤੁਹਾਨੂੰ ਦੱਸੀ ਕਿ ਪਹਿਲੇ ਇਹ ਜਾਣਨਾ ਜ਼ਰੂਰੀ ਹੈ ਕਿ ਸਰਵਾਈਕਲ ਦਾ ਕਾਰਨ ਕੀ ਹੈਗਾ। ਦੇਖੋ, ਜੇ ਉਹ ਪੇਟ ਕਰਕੇ ਹੈਗਾ, ਗੈਸ ਕਰਕੇ ਹੈਗਾ, ਫਿਰ ਤਾਂ ਤੁਹਾਨੂੰ ਇਲਾਜ ਪੇਟ ਦਾ ਕਰਨਾ ਪਏਗਾ, ਤਾਂ ਹੀ ਉਹਨੇ ਪਰਮਾਨੈਂਟਲੀ ਠੀਕ ਹੋਣਾ। ਜੇ ਡਿਫਾਰਮਿਟੀ ਹੱਡੀਆਂ ਦੇ ਵਿੱਚ ਕ੍ਰੀਏਟ ਹੋ ਗਈ ਹੈ, ਫਿਰ ਉਸ ਡਿਫਾਰਮਿਟੀ ਨੂੰ ਦੂਰ ਕਰਨੇ ਦੇ ਲਈ ਹੌਲੇ ਹੌਲੇ ਤੁਹਾਨੂੰ ਮੈਡੀਸਨਸ ਜਿਹੜੀਆਂ ਹੈਗੀਆਂ, ਦਰਦ ਨੂੰ ਦੂਰ ਕਰਨੇ ਲਈ ਪੇਨ ਕਿਲਰਸ ਵੀ ਰਹਿਣਗੀਆਂ, ਸੋਜ ਆਈ ਹੋਗੀ ਉਹਨੂੰ ਦੂਰ ਕਰਨੇ ਲਈ ਐਂਟੀ ਇਨਫਲੇਮੇਟਰੀ ਮੈਡੀਸਨਸ ਰਹਿਣਗੀਆਂ। ਉਹਦੇ ਨਾਲ ਨਾਲ ਹੱਡੀਆਂ ਨੂੰ ਲੁਬਰੀਕੇਸ਼ਨ ਜਿਹੜਾ ਹੈਗਾ ਉਹ ਹੌਲੇ ਹੌਲੇ ਲਚਕੀਲੀਆਂ ਹੱਡੀਆਂ ਬਣਨਾ ਸ਼ੁਰੂ ਹੋਣ, ਉਹਦੇ ਲਈ ਖਾਣੇ ਪੀਣੇ 'ਚ ਪਰਹੇਜ਼ ਵੀ ਕਰਨਾ ਪਏਗਾ। ਤੇ ਪੱਧਤੀ ਜਿਹੜੀ ਹੈਗੀ, ਤੁਸੀਂ ਜ਼ਿਆਦਾਤਰ ਜਿਹੜੀਆਂ ਮੈਡੀਸਨਸ ਹੈਗੀਆਂ ਖਾਣੇ ਵਾਲੀਆਂ ਉਹ ਸੇਫ ਮੰਨੀਆਂ ਜਾਂਦੀਆਂ ਨੇ, ਕਿਉਂਕਿ ਜੇ ਤੁਸੀਂ ਇਦਾਂ ਕਿਸੇ ਤੋਂ, ਜਿਵੇਂ ਤੁਸੀਂ ਕਿਹਾ ਕਿ ਝਟਕੇ ਲਗਾਓਗੇ ਜਾਂ ਗਰਦਨ ਨੂੰ ਇਦਾਂ ਕਰੋਗੇ, ਕਈ ਵਾਰੀ ਬਾਈ ਚਾਂਸ, ਜ਼ਰੂਰੀ ਨਹੀਂ ਸਾਰਿਆਂ ਦੀ ਮੈਂ ਗੱਲ ਨਹੀਂ ਕਰੀ, ਕਈ ਵਾਰੀ ਕੁਝ ਪੇਸ਼ੈਂਟ ਇਦਾਂ ਦੇ ਹੁੰਦੇ ਹੈਗੇ ਜਿਹੜੇ ਜੇ ਉਸ ਚੀਜ਼ ਨੂੰ ਪੂਰੀ ਪ੍ਰੋਪਰਲੀ ਸਹਿਨ ਨਹੀਂ ਕਰ ਪਾਉਂਦੇ ਤਾਂ ਉਹਨਾਂ ਨੂੰ ਡਿਫਾਰਮਿਟੀ ਵੀ ਕ੍ਰੀਏਟ ਹੋ ਸਕਦੀ ਹੈ, ਕਿਉਂਕਿ ਜਿਹੜਾ ਗਰਦਨ ਦੇ ਮਣਕੇ ਹੈਗੇ ਬਹੁਤ ਹੀ ਜ਼ਿਆਦਾ ਸੌਫਟ ਤੇ ਟੈਂਡਰ ਜਗ੍ਹਾ ਹੁੰਦੀ ਹੈਗੀ ਔਰ ਅੱਗੇ ਚੱਲ ਕੇ ਕਈ ਵਾਰੀ ਕੋਈ ਦੁਰਘਟਨਾ ਹੋ ਸਕਦੀ ਹੈ। ਕਮਰ ਲਈ ਵੀ ਸੇਮ ਇਦਾਂ ਹੀ ਚੀਜ਼ ਹੁੰਦੀ ਹੈ। ਬਾਕੀ ਜਿਹੜਾ ਆਪਣੀ ਪਿੱਠ ਦਾ, ਰੀੜ੍ਹ ਦਾ ਵਿਚਲਾ ਭਾਗ ਹੁੰਦਾ ਹੈਗਾ ਉਹ ਠੋਸ ਹੁੰਦਾ ਹੈਗਾ, ਤਾਂ ਉਹਦੇ 'ਚ ਕੋਈ ਐਜ਼ ਸੱਚ ਦਿੱਕਤ ਵਾਲੀ ਗੱਲ ਨਹੀਂ ਹੈਗੀ। ਲੇਕਿਨ ਫਿਰ ਵੀ ਪੇਸ਼ੈਂਟ ਨੂੰ ਹਰ ਹਾਲ 'ਚ ਸਾਵਧਾਨੀ ਵਰਤਣੀ ਚਾਹੀਦੀ ਕਿ ਕੋਈ ਵੀ ਇਸ ਤਰ੍ਹਾਂ ਦੀ ਬਹੁਤ ਹੈਵੀ ਐਕਸਰਸਾਈਜ਼ ਜਾਂ ਜਰਕ ਵਾਲੀ ਮੂਵਮੈਂਟ ਜਿਹੜੀ ਹੈਗੀ ਗਰਦਨ ਨੂੰ ਜਾਂ ਕਮਰ ਨੂੰ ਨਾ ਦਿੱਤੀ ਜਾਏ।
ਜਿਵੇਂ ਯੂਰਿਕ ਐਸਿਡ ਹੈ, ਜੇ ਆਪਾਂ ਇੰਜ ਕਹਿ ਸਕਦੇ ਹਾਂ ਮੈਡਮ ਵੀ ਯੂਰਿਕ ਐਸਿਡ ਦਾ ਸਮੇਂ ਤੇ ਇਲਾਜ ਕਰਵਾਇਆ ਜਾਵੇ ਤਾਂ ਅਸੀਂ ਗਠੀਏ ਤੋਂ ਬਚ ਸਕਦੇ ਹਾਂ, ਇੰਜ ਕਹਿ ਸਕਦੇ ਹਾਂ ਆਪਾਂ?
ਆਪਾਂ ਕਹਿ ਸਕਦੇ ਹਾਂ। ਜੇ ਯੂਰਿਕ ਐਸਿਡ ਵਧਣ ਦੇ ਨਾਲ ਗਠੀਏ ਦੀ ਪ੍ਰੋਬਲਮ ਹੈਗੀ, ਤਾਂ ਤੁਸੀਂ ਯੂਰਿਕ ਐਸਿਡ ਦਾ ਘਰ ਬੈਠੇ ਵੀ ਬੜਾ ਅੱਛਾ ਇਲਾਜ ਕਰ ਸਕਦੇ ਹੋ। ਉਹ ਮੈਂ ਤੁਹਾਨੂੰ ਦੱਸਦੀ ਹਾਂ। ਹਫਤੇ 'ਚ ਤੁਸੀਂ ਇੱਕ ਦਿਨ ਵਰਤ ਕਰੋ। ਜਿਸ ਦਿਨ ਤੁਸੀਂ ਵਰਤ ਕਰੋਗੇ, ਉਸ ਦਿਨ ਬਾਡੀ ਦੇ ਅੰਦਰ ਜਿੰਨਾ ਵੀ ਕ੍ਰਿਸਟਲ ਫਾਰਮ 'ਚ ਐਸਿਡ ਬਣਿਆ ਹੋਣਾ ਹੈਗਾ ਹੱਡੀਆਂ 'ਚ, ਜੋੜਾਂ 'ਚ ਜਾਂ ਬਲੱਡ ਦੇ ਵਿੱਚ, ਉਹ ਹੌਲੇ ਹੌਲੇ ਕਰਕੇ ਸਾਰਾ ਬਾਹਰ ਨਿਕਲ ਜਾਣਾ ਹੈਗਾ। ਉਸ ਦਿਨ ਤੁਸੀਂ ਇਕੱਲੇ ਜੂਸ ਪੀਣੇ ਨੇ, ਚਾਹੇ ਫਰੂਟਸ ਦੇ ਜੂਸ ਪੀ ਲਓ, ਚਾਹੇ ਤੁਸੀਂ ਗਰਮ ਪਾਣੀ 'ਚ ਸ਼ਹਿਦ ਪਾ ਕੇ ਪੀ ਲਓ, ਚਾਹੇ ਨਿੰਬੂ ਪਾਣੀ ਪੀ ਲਓ, ਜਾਂ ਤੁਸੀਂ ਚਾਹੇ ਨਾਰੀਅਲ ਪਾਣੀ ਪੀ ਲਓ ਜਾਂ ਫਰੂਟਸ ਦੇ ਜੂਸ ਪੀ ਲਓ, ਕੋਈ ਵੀ ਜੂਸ ਤੁਸੀਂ ਪੀ ਸਕਦੇ ਹੋ। ਔਰ ਯੂਰਿਕ ਐਸਿਡ ਲਈ ਆਮਲਾ ਜੂਸ ਵੀ ਬਹੁਤ ਵਧੀਆ ਹੁੰਦਾ ਹੈਗਾ। ਤੁਸੀਂ ਆਮਲਾ ਜੂਸ ਘਰ ਵੀ ਬਣਾ ਸਕਦੇ ਹੋ। ਅਗਰ ਘਰ ਨਹੀਂ ਬਣਾਉਣਾ ਚਾਹੁੰਦੇ ਤਾਂ ਆਮਲੇ, ਦੋ ਤਿੰਨ ਆਮਲੇ ਰੋਜ਼ ਖਾ ਸਕਦੇ ਹੋ। ਔਰ ਦੂਜੀ ਗੱਲ, ਤੁਹਾਨੂੰ ਚਾਹ ਬੰਦ ਕਰਨੀ ਪਏਗੀ, ਕੌਫੀ ਬੰਦ ਕਰਨੀ ਪਏਗੀ, ਗਰਮ ਮਸਾਲੇ ਬਹੁਤ ਜ਼ਿਆਦਾ ਨਹੀਂ ਖਾਣੇ, ਤਲੀਆਂ ਚੀਜ਼ਾਂ ਬੰਦ ਕਰਨੀਆਂ ਪੈਣਗੀਆਂ ਔਰ ਥੋੜੇ ਟਾਈਮ ਲਈ ਦਾਲਾਂ ਬੰਦ ਕਰ ਦਿਓ। ਤੇ ਇਹਦੇ ਨਾਲ ਜੇ ਮਹੀਨਾ ਪਰਹੇਜ਼ ਕਰ ਲੋਗੇ ਤਾਂ ਤੁਹਾਡਾ ਯੂਰਿਕ ਐਸਿਡ ਬਿਲਕੁਲ ਠੀਕ ਹੋ ਜਾਏਗਾ ਔਰ ਤੁਸੀਂ ਆਉਣੇ ਵਾਲੇ ਸਮੇਂ 'ਚ ਭਿਅੰਕਰ ਬਿਮਾਰੀਆਂ ਤੋਂ ਬਚ ਸਕਦੇ ਹੋ ਘਰ ਦੇ ਘਰ ਹੀ।
ਜੀ, ਜਿਵੇਂ ਹੁਣ ਗੋਡਿਆਂ 'ਚ ਦਰਦ ਹੋ ਗਿਆ, ਕਹਿੰਦੇ ਜੀ ਗਰੀਸ ਮੁੱਕ ਗਿਆ। ਇਹ ਕੀ ਕਾਰਨ ਹੈ? ਗਰੀਸ ਕੀ ਹੋਇਆ ਅਸਲ ਵਿੱਚ? ਇਹ ਆਯੁਰਵੈਦ ਦੇ ਵਿੱਚ ਕੀ ਮੰਨਦੇ ਹੋ ਤੁਸੀਂ ਵੀ ਗਰੀਸ ਮੁੱਕ ਗਿਆ ਗੋਡਿਆਂ ਦਾ, ਹਨਾ? ਇਹ ਕੀ ਕਾਰਨ ਹੈ?
ਦੇਖੋ, ਗਰੀਸ ਮੁੱਕਣਾ, ਜਿਵੇਂ ਆਪਾਂ ਕਹਿ ਦਿੰਦੇ ਆ ਆਸਟੀਓਆਰਥਰਾਈਟਿਸ ਹੋ ਗਿਆ ਨਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਇੱਕ ਵਾਰੀ ਦੱਸਿਆ ਕਿ ਗੋਡਿਆਂ 'ਚ ਕਈ ਵਾਰੀ ਤੁਸੀਂ ਕਿਸੇ ਪੇਸ਼ੈਂਟ ਦੇ ਗੋਡਿਆਂ 'ਚ ਹੱਥ ਲਗਾ ਕੇ ਦੇਖੋਗੇ, ਤੁਹਾਨੂੰ ਇਦਾਂ ਲੱਗੇਗਾ ਕਿ ਇਹ ਗੋਡੇ ਤਾਂ ਬਿਲਕੁਲ ਹੱਡੀਆਂ ਪੱਥਰ ਵਰਗੀਆਂ ਬਣ ਗਈਆਂ ਹੋਈਆਂ ਨੇ, ਮਤਲਬ ਅਕੜ ਗਈਆਂ, ਪੂਰੇ ਜੁਆਇੰਟਸ ਜਿਹੜੇ ਹੈਗੇ ਬਹੁਤ ਜ਼ਿਆਦਾ ਸਟਿਫ ਹੋ ਗਏ, ਉਹਨਾਂ ਦੀ ਮੋਬਿਲਿਟੀ ਜਿਹੜੀ ਹੈਗੀ ਉਹ ਖਤਮ ਹੋ ਗਈ। ਕਈ ਵਾਰੀ ਇਹਦਾ ਕਾਰਨ ਜਿਹੜਾ ਹੈਗਾ, ਜਿਵੇਂ 70-80 ਸਾਲ ਵਾਲੇ ਹੁੰਦੇ ਨੇ, ਉਹਨਾਂ ਨੂੰ ਤਾਂ ਸਮਝ ਆਉਂਦਾ ਕਿ ਡੀਜਨਰੇਸ਼ਨ ਹੋ ਰਹੀ ਹੈ, ਹੱਡੀਆਂ ਜਿਹੜੀਆਂ ਹੈਗੀਆਂ ਹੌਲੇ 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 ਕਮਜ਼ੋਰ ਹੋ ਰਹੀਆਂ ਨੇ ਤੇ ਹੱਡੀਆਂ 'ਚ ਅੰਦਰ ਵੇਅਰ ਟੇਅਰ ਕਰਕੇ ਜਿਹੜੀ ਹੈਗੀ ਖਰਾਬੀ ਆ ਰਹੀ ਹੈ ਤੇ ਹੁਣ ਉਹ ਜ਼ਿਆਦਾ ਮੁੜਦੀਆਂ ਨਹੀਂ ਹੈਗੀਆਂ ਛੇਤੀ। ਉਹ ਤਾਂ ਉਮਰ ਦਾ ਇੱਕ ਤਕਾਜ਼ਾ ਹੋ ਗਿਆ। ਲੇਕਿਨ ਜੇ 35-40 ਸਾਲ ਵਾਲਿਆਂ ਨੂੰ ਜਾਂ 45 ਸਾਲ ਵਾਲਿਆਂ ਨੂੰ ਇਹ ਚੀਜ਼ ਹੋ ਰਹੀ ਹੈ, ਤਾਂ ਉਹ ਫਿਰ ਡੀਜਨਰੇਟਿਵ ਚੇਂਜਸ ਨਹੀਂ ਹੈਗੇ, ਉਮਰ ਦੇ ਹਿਸਾਬ ਨਾਲ ਨਹੀਂ ਹੈਗੇ। ਉਹਨਾਂ ਦਾ ਲੁਬਰੀਕੇਸ਼ਨ ਜਿਹੜਾ ਹੈਗਾ ਉਹ ਖਤਮ ਹੋ ਰਿਹਾ ਔਰ ਉਹਨਾਂ ਦੇ ਮਸਲਸ ਵੀ ਵੀਕ ਹੋ ਰਹੇ ਨੇ, ਨਾਲ ਉਹਨਾਂ ਦੀਆਂ ਜਿਹੜੀਆਂ ਹੱਡੀਆਂ ਨੇ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਰਹੀਆਂ। ਉਹਦਾ ਕਾਰਨ ਇਹ ਹੈਗਾ ਕਿਉਂਕਿ ਅੱਜਕੱਲ ਕੋਈ ਵੀ ਧੁੱਪ ਨਹੀਂ ਸੇਕਦਾ, ਵਿਟਾਮਿਨ ਡੀ ਬਹੁਤ ਜ਼ਿਆਦਾ ਸਾਰੇ ਪੇਸ਼ੈਂਟਸ ਦਾ ਇੰਡੀਆ 'ਚ ਹੀ ਘੱਟ ਹੁੰਦਾ ਹੈਗਾ, ਕੈਲਸ਼ੀਅਮ ਬਹੁਤ ਜ਼ਿਆਦਾ ਘੱਟ ਹੁੰਦਾ ਹੈਗਾ। ਔਰ ਆਯੁਰਵੇਦ ਦੀ ਮੈਂ ਗੱਲ ਕਰਾਂ ਤਾਂ ਅੱਜਕੱਲ ਹਰ ਘਰ 'ਚ ਹਰ ਕਿਸੇ ਨੇ ਦੇਸੀ ਘਿਓ ਖਾਣਾ ਬੰਦ ਕਰਤਾ ਹੋਇਆ। ਉਹਨਾਂ ਨੂੰ ਇਹ ਲੱਗਦਾ ਕਿ ਆਪਾਂ ਦੇਸੀ ਘਿਓ ਖਾਂਗੇ ਤਾਂ ਆਪਾਂ ਨੂੰ ਹਾਰਟ ਦੀ ਪ੍ਰੋਬਲਮ ਹੋ ਜਾਏਗੀ ਜਾਂ ਸਾਡਾ ਕੋਲੇਸਟ੍ਰੋਲ ਵੱਧ ਜਾਏਗਾ ਜਾਂ ਸਾਡਾ ਬੀਪੀ ਵੱਧ ਜਾਏਗਾ। ਇਦਾਂ ਦਾ ਕੁਝ ਵੀ ਨਹੀਂ ਹੁੰਦਾ ਹੈਗਾ। ਜੇ ਤੁਸੀਂ ਗਾਂ ਦਾ ਘਿਓ ਖਾਓਗੇ ਦੇਸੀ ਘਿਓ ਜਾਂ ਮੱਝ ਦਾ ਵੀ ਦੇਸੀ ਘਿਓ ਖਾਓਗੇ ਤਾਂ ਤੁਹਾਨੂੰ ਕੋਲੇਸਟ੍ਰੋਲ ਵਗੈਰਾ ਕੁਝ ਨਹੀਂ ਵਧੇਗਾ। ਸਿਰਫ ਰਿਫਾਈਨਡ ਤੇ ਡਾਲਡਾ ਘਿਓ ਜਾਂ ਬਾਜ਼ਾਰ ਦਾ ਘਿਓ ਨਹੀਂ ਖਾਣਾ, ਉਹਦੇ ਨਾਲ ਕੋਲੇਸਟ੍ਰੋਲ ਵੱਧਦਾ ਹੈ। ਗਾਂ ਦਾ ਘਿਓ ਜਿਹੜਾ ਹੈਗਾ ਕੋਲੇਸਟ੍ਰੋਲ ਲੈਵਲਸ ਨੂੰ ਠੀਕ ਕਰਦਾ ਹੈ ਔਰ ਬੀਪੀ ਨੂੰ ਵੀ ਠੀਕ ਕਰਦਾ ਹੈਗਾ। ਔਰ ਸਾਰਿਆਂ ਤੋਂ ਵੱਡਾ ਫਾਇਦਾ ਉਹਦਾ ਇਹ ਹੁੰਦਾ ਹੈਗਾ ਕਿ ਜਿਤਨੇ ਵੀ ਜੋੜਾਂ ਵਾਲੇ ਪੇਸ਼ੈਂਟ ਹੈਗੇ, ਗੋਡਿਆਂ ਵਾਲੇ ਪੇਸ਼ੈਂਟ ਹੈਗੇ, ਕਮਰ ਵਾਲੇ ਪੇਸ਼ੈਂਟ ਹੈਗੇ, ਉਹ ਘਿਓ ਜਿਹੜਾ ਹੈਗਾ ਉਹਨਾਂ ਨੂੰ ਲੁਬਰੀਕੇਸ਼ਨ ਦਿੰਦਾ ਹੈਗਾ, ਜਿੰਨਾ ਵੀ ਸਰੀਰ ਦੇ ਅੰਦਰ ਬਾਤ ਵਧਿਆ ਹੋਇਆ, ਬਾਤ ਲਈ ਦੇਸੀ ਗਾਂ ਦਾ ਘਿਓ ਬਹੁਤ ਹੀ ਬੈਸਟ ਰੈਮੇਡੀ ਆਯੁਰਵੇਦ 'ਚ ਮੰਨੀ ਗਈ ਹੈ ਔਰ ਇਹਦੇ ਨਾਲ ਕਈ ਵਾਰੀ ਉਪਚਾਰ ਵੀ ਕੀਤੇ ਜਾਂਦੇ ਹੈਗੇ। ਤੇ ਇਹ ਚੀਜ਼ ਬਹੁਤ ਜ਼ਰੂਰੀ ਹੈ, ਜਿੰਨੇ ਵੀ ਪੇਸ਼ੈਂਟਾਂ ਨੂੰ ਗੋਡਿਆਂ ਦੀ, ਕਮਰ ਦੀ, ਗਰਦਨ ਦੀ ਦਿੱਕਤ ਹੈਗੀ, ਉਹਨਾਂ ਨੂੰ ਘਿਓ ਜ਼ਰੂਰ ਖਾਣਾ ਚਾਹੀਦਾ। ਤੁਸੀਂ ਸਿਰਫ ਹਫਤਾ ਜਾਂ 10 ਦਿਨ ਖਾ ਕੇ ਦੇਖੋ, ਤੁਹਾਨੂੰ 40%, 30% ਦਰਦਾਂ ਜਿਹੜੀਆਂ ਹੈਗੀਆਂ ਉਹ ਸਾਰੀਆਂ ਵੈਸੇ ਹੀ ਡਿਕਰੀਜ਼ ਹੋ ਜਾਣੀਆਂ ਨੇ। ਔਰ ਮੋਬਿਲਿਟੀ ਜਿਹਨੂੰ ਆਪਾਂ ਕਹਿੰਦੇ ਨੇ ਨਾ ਕਿ ਗੋਡਾ ਮੋੜਨਾ ਜਾਂ ਅੱਗੇ ਪਿੱਛੇ ਕਰਨਾ ਪੈਰ ਨੂੰ, ਉਹ ਮੋਬਿਲਿਟੀ ਵੀ ਬਹੁਤ ਜ਼ਿਆਦਾ ਇਨਕਰੀਜ਼ ਹੋ ਜਾਏਗੀ, ਕਿਉਂਕਿ ਬਾਡੀ ਦੇ ਵਿੱਚ ਜਿਹੜਾ ਲੁਬਰੀਕੇਸ਼ਨ ਜਿਹੜਾ ਸੁੱਕਿਆ ਸੀ, ਬਾਤ ਜਿਹੜਾ ਵਧਿਆ ਸੀ, ਉਹਦੇ ਕਰਕੇ ਉਹ ਸੁੱਕਿਆ ਸੀ। ਤਾਂ ਹੁਣ ਆਪਾਂ ਘਿਓ ਖਾ ਰਹੇ ਨੇ, ਉਹਦੇ ਨਾਲ ਜਿਹੜਾ ਹੈਗਾ ਇਨਫਲਾਮੇਸ਼ਨ ਸਾਰੀ ਹਟ ਜਾਣੀ ਹੈਗੀ। ਜਿੰਨਾ ਵੀ ਜੋੜ ਆਪਣੇ ਸੁੱਕ ਗਏ ਹੋਏ ਨੇ ਅੰਦਰੋਂ, ਉਹਨਾਂ ਨੂੰ ਲੁਬਰੀਕੇਸ਼ਨ ਮਿਲਣਾ ਸ਼ੁਰੂ ਹੋ ਜਾਣੀ ਹੈਗੀ। ਅਸਥੀ ਧਾਤੂ ਦੁਬਾਰਾ ਤੋਂ ਰੀਬਿਲਡ ਹੋਣਾ ਸ਼ੁਰੂ ਹੋ ਜਾਂਦੀ ਹੈ, ਟਿਸ਼ੂਜ਼ ਬਣਦੇ ਨੇ। ਲੇਕਿਨ ਇਹ ਲੰਬੀ ਪ੍ਰੋਸੈਸ ਜ਼ਰੂਰ ਹੈ। ਜੇ ਤੁਸੀਂ ਕਹੋਗੇ ਕਿ ਮਹੀਨੇ 'ਚ ਠੀਕ ਹੋ ਜਾਣਾ, ਉੱਦਾਂ ਨਹੀਂ ਹੁੰਦਾ ਹੈਗਾ, ਮਹੀਨੇ 'ਚ ਗਰੀਸ ਨਹੀਂ ਬਣੇਗੀ।
ਜਿਵੇਂ ਲੋਕ ਵੱਡੇ ਵੱਡੇ ਹਸਪੀਟਲ ਦੇ ਵਿੱਚ ਜਾਂਦੇ ਨੇ, ਜਾਣ ਸਾਰ ਹੀ ਕਿਹਾ ਜਾਂਦਾ ਗੋਡੇ ਬਦਲਣੇ ਪੈਣਗੇ। ਗੋਡੇ ਬਦਲਾ ਕੇ ਆਉਂਦੇ ਨੇ, ਕਿਸੇ ਦੇ ਫਿੱਟ ਬੈਠ ਗਏ, ਕਿਸੇ ਦੇ ਨਹੀਂ ਬੈਠੇ। ਇਲਾਜ ਹੈ ਆਯੁਰਵੈਦ ਦੇ ਵਿੱਚ ਵੀ ਗੋਡੇ ਬਦਲਾਉਣ ਦੀ ਲੋੜ ਹੀ ਨਾ ਪਵੇ?
ਜੀ, ਜਿਵੇਂ ਆਪਾਂ ਕਹਿ ਦਈਏ ਕਿ ਗੋਡੇ ਬਦਲਾਣਾ ਜ਼ਰੂਰੀ ਹੈਗਾ, ਲੇਕਿਨ ਉਹਨਾਂ ਪੇਸ਼ੈਂਟਾਂ ਨੂੰ ਜ਼ਰੂਰੀ ਹੈਗਾ ਬਾਈ ਚਾਂਸ ਜਿਨ੍ਹਾਂ ਦਾ ਐਕਸੀਡੈਂਟਲ ਇੰਜਰੀ ਹੋ ਗਈ, ਕੋਈ ਹੋਰ ਕੋਈ ਉਹਨਾਂ ਕੋਲ ਕੋਈ ਸਮਾਧਾਨ ਹੀ ਨਹੀਂ ਹੈਗਾ, ਉਹ ਕਰਨਾ ਹੀ ਪਏਗਾ। ਉਹਦੇ ਲਈ ਉਹ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਐਮਰਜੈਂਸੀ ਕੇਸਿਸ 'ਚ। ਕੁਝ ਕੇਸ ਇਦਾਂ ਦੇ ਹੁੰਦੇ ਨੇ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਫੋਰਥ ਗ੍ਰੇਡ ਦੇ ਜਿਵੇਂ ਗੋਡੇ ਕਾਫੀ ਹੀ ਖਰਾਬ ਹੈਗੇ ਔਰ ਉਮਰ ਵੀ ਦੇਖੀ ਜਾਂਦੀ ਹੈ ਕਿ 70 ਸਾਲ ਹੈ, 80 ਸਾਲ ਹੈ, ਤੇ ਅਕੋਰਡਿੰਗ ਟੂ ਏਜ ਜਿਹੜਾ ਹੈਗਾ ਉਹ ਚੀਜ਼, ਤਾਂ ਕਿ ਥੋੜੀ ਜਿਹੀ ਲਾਈਫ ਸੌਖੀ ਹੋ ਜਾਏ, ਤਾਂ ਉਹ ਚੀਜ਼ ਆਪਾਂ ਉਸ ਚੀਜ਼ ਨੂੰ ਰੈਕਮੈਂਡ ਵੀ ਕਰ ਦਿੰਦੇ ਨੇ। ਲੇਕਿਨ ਜੇ 35 ਸਾਲ ਵਾਲੇ ਚਲੇ ਜਾਣ ਜਾਂ 50 ਸਾਲ ਵਾਲੇ ਚਲੇ ਜਾਣ, ਜੇ ਉਹਨਾਂ ਨੂੰ ਕਹਿਣ ਕਿ ਗੋਡੇ ਬਦਲਾ ਲਓ ਔਰ ਹਾਲੀ ਸਿਰਫ ਫਸਟ ਗ੍ਰੇਡ ਦਾ ਹੀ ਆਸਟੀਓਆਰਥਰਾਈਟਿਸ ਹੈ, ਤਾਂ ਇਹ ਚੀਜ਼ ਜਿਹੜੀ ਹੈਗੀ ਕਿਤੇ ਨਾ ਕਿਤੇ ਥੋੜੀ ਜਿਹੀ ਸਮਝ ਨਹੀਂ ਆਉਂਦੀ, ਕਿਉਂਕਿ ਆਪਾਂ ਤਾਂ ਕਹਤਾ ਕਿ ਗੋਡੇ ਬਦਲਾ ਲਓ, ਲੇਕਿਨ ਅਗਲੇ ਦੀ ਲਾਈਫ ਕਿਤਨੀ ਖਰਾਬ ਹੋ ਰਹੀ ਹੈ, ਕਿਉਂਕਿ ਉਹ ਅਗਲਾ 50 ਸਾਲ ਦਾ ਹੈਗਾ ਔਰ ਉਹਨੂੰ ਪੂਰੀ ਤਰ੍ਹਾਂ ਪਤਾ ਨਹੀਂ ਹੈਗਾ ਕਿ ਜਦੋਂ ਗੋਡੇ ਇੱਕ ਵਾਰੀ ਬਦਲਾ ਲਏ ਨਾ, ਉਸਦੀ ਲਾਈਫ ਜਿਹੜੀ ਹੈਗੀ ਅੱਧੀ ਰਿਸਟ੍ਰਿਕਟਡ ਹੋ ਜਾਣੀ ਹੈ। ਮਤਲਬ ਬਿਲਕੁਲ ਕੁਝ ਚੀਜ਼ਾਂ ਇਦਾਂ ਦੀਆਂ ਜਿਹੜੀਆਂ ਉਹਨੂੰ ਬੰਦ ਕਰਨੀਆਂ ਪੈਣੀਆਂ, ਜਿਵੇਂ ਉਹ ਜ਼ਮੀਨ 'ਚ ਨਹੀਂ ਬੈਠ ਸਕਦਾ, ਚੌਕੜੀ ਨਹੀਂ ਮਾਰ ਸਕਦਾ, ਕਦੇ ਭੱਜਣਾ ਪੈ ਗਿਆ ਭੱਜ ਨਹੀਂ ਸਕਦਾ, ਕੁਰਸੀ ਤੋਂ ਬਗੈਰ ਉਹ ਬੈਠ ਨਹੀਂ ਸਕਦਾ, ਲੱਤਾਂ ਪੂਰੀਆਂ ਮੋੜ ਨਹੀਂ ਸਕਦੇ, ਜਿਹੜਾ ਇੰਡੀਅਨ ਟਾਇਲਟ ਸੀਟਸ ਹੁੰਦੀਆਂ ਨੇ ਉਹਨਾਂ ਨੂੰ ਯੂਜ਼ ਨਹੀਂ ਕਰ ਸਕਦੇ। ਮਤਲਬ ਇੱਕ ਤਰ੍ਹਾਂ ਦੀ ਬਹੁਤ ਜ਼ਿਆਦਾ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਰੋਕ ਰੁਕਾਈ ਵਾਲੀ ਲਾਈਫ ਜਿਹੜੀ ਹੈਗੀ ਫਿਰ ਉਹ ਉਹਨਾਂ ਨੂੰ ਜੀਣੀ ਪਏਗੀ। ਉਹਨਾਂ ਨੂੰ 40 ਸਾਲਾਂ 'ਚ ਹੀ ਅਹਿਸਾਸ ਹੋ ਜਾਏਗਾ ਕਿ ਉਹ ਕਮ ਸੇ ਕਮ 70 ਸਾਲ ਦੇ ਹੈਗੇ।
ਆਪਾਂ ਕਹਿ ਸਕਦੇ ਜ਼ਿੰਦਗੀ ਅੱਧੀ ਰਹਿ ਗਈ।
ਅੱਧੀ, ਹਾਂ, ਮਤਲਬ ਉਹ ਇੱਕ ਨਿਰਾਸ਼ਾ ਜ਼ਰੂਰ, ਦਰਦ ਤੋਂ ਰਾਹਤ ਮਿਲ ਜਾਏਗੀ, ਠੀਕ ਹੈ, ਲੇਕਿਨ ਇੱਕ ਨਿਰਾਸ਼ਾ ਹੱਥ ਲੱਗੇਗੀ ਕਿ ਉਹ ਆਪਣੀ ਆਣੇ ਵਾਲੀ ਜ਼ਿੰਦਗੀ ਜਿਹੜੀ ਹੈਗੀ ਉਹਨੂੰ ਪੂਰੀ ਤਰ੍ਹਾਂ ਇੰਜੋਏ ਨਹੀਂ ਕਰ ਸਕਦੇ। ਦੂਜੀ ਗੱਲ, ਜੇ ਬਾਈ ਚਾਂਸ 10-20% ਉਹਨਾਂ ਨੂੰ ਨਾ ਸੈੱਟ ਬੈਠੇ, ਫਿਰ ਉਹ ਕੀ ਕਰਨਗੇ?
ਫਿਰ ਉਹ ਦੁਬਾਰਾ ਆਪਰੇਟ ਕਰਾਉਣਗੇ, ਕਿਉਂਕਿ ਮੈਂ ਕਾਫੀ ਕੇਸਿਸ ਇਦਾਂ ਦੇ ਦੇਖੇ ਨੇ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਵਾਰੀ ਵੀ ਆਪਰੇਟ ਹੋਏ ਨੇ। ਔਰ ਆਪਰੇਟ ਕਰਨਾ ਕੋਈ ਬਹੁਤ ਅੱਛੀ ਚੀਜ਼ ਨਹੀਂ ਹੈਗੀ ਅੰਟਿਲ ਐਂਡ ਅਨਲੈਸ ਇਹਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਕਈ ਵਾਰੀ ਜਦੋਂ ਆਪਾਂ ਆਪਣਾ ਅੰਦਰਲਾ ਸਰੀਰ ਖੋਲ੍ਹਦੇ ਹੈਗੇ ਆਪਰੇਸ਼ਨ ਥੀਏਟਰ ਵਗੈਰਾ 'ਚ, ਤਾਂ ਇਨਫੈਕਸ਼ਨਸ ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ ਹੈਗਾ। ਜਿਹੜਾ ਬਾਹਰੀ ਜਿਤਨਾ ਵੀ ਇਨਫੈਕਸ਼ਨ ਹੈ, ਉਹ ਬਾਡੀ ਦੇ ਵਿੱਚ ਐਂਟਰ ਕਰਦੀ ਹੈ, ਇਨਫਲੇਮੇਸ਼ਨ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਉਹਦੇ ਨਾਲ ਤੁਹਾਨੂੰ ਹੋਰ ਜ਼ਿਆਦਾ ਭਿਅੰਕਰ ਬਿਮਾਰੀਆਂ ਹੋਣੇ ਦੇ ਚਾਂਸਸ ਵੱਧ ਜਾਂਦੇ ਨੇ ਅੱਗੇ ਚੱਲ ਕੇ। ਇਹ ਚੀਜ਼ ਵੀ ਹੁੰਦੀ ਹੈ। ਤੇ ਜਦੋਂ ਜ਼ਰੂਰੀ ਨਹੀਂ ਹੈਗਾ ਤਾਂ ਤੁਸੀਂ ਪਲੀਜ਼ ਇਸ ਚੀਜ਼ ਨੂੰ ਥੋੜਾ ਜਿਹਾ ਅਵੋਇਡ ਕਰ ਸਕਦੇ ਹੋ, ਠੀਕ ਹੈ, ਕਿਉਂਕਿ ਆਯੁਰਵੇਦ ਦੇ ਵਿੱਚ ਇਹਦਾ ਬਹੁਤ ਹੀ ਅੱਛਾ ਉਪਚਾਰ ਹੈਗਾ। ਜਦੋਂ ਜਿਸ ਪੇਸ਼ੈਂਟ ਨੂੰ ਵੀ ਇਹ ਪ੍ਰੋਬਲਮ ਸ਼ੁਰੂ ਹੋ ਗਈ ਨਾ, ਉਸ ਪੇਸ਼ੈਂਟ ਨੂੰ ਉਦੋਂ ਹੀ ਜਾ ਕੇ ਥੋੜਾ ਜਿਹਾ ਉਪਚਾਰ ਲੈ ਲੈਣਾ ਚਾਹੀਦਾ, ਔਰ ਨਾਲ ਦੇ ਨਾਲ ਜਿਹੜੇ ਘਰਾਂ 'ਚ ਆਪਾਂ ਕੁਝ ਚੀਜ਼ਾਂ ਪਰਹੇਜ਼ ਵੀ ਦੱਸਾਂਗੇ, ਉਹ ਫੋਲੋ ਕਰ ਲੈਣਗੇ ਤਾਂ ਉਹ ਬਿਲਕੁਲ ਠੀਕ ਹੋ ਜਾਂਦੇ ਨੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਜਿਵੇਂ ਉਂਗਲਾਂ ਦਾ ਹੈਗਾ ਜੁਆਇੰਟ ਪੇਨ, ਕਈਆਂ ਦੇ ਹੱਥ ਦੇਖੇ ਨੇ ਬਹੁਤ ਸਾਰੇ ਸੁੱਜੇ ਹੁੰਦੇ ਨੇ। ਜੇ ਆਪਾਂ ਸਿਆਲਾਂ ਦੀ ਗੱਲ ਕਰੀਏ, ਇਹਦਾ ਸੰਬੰਧ ਵੀ ਹੱਡੀਆਂ ਦੇ ਨਾਲ?
ਇਹ ਜਿਹੜੀ ਬਿਮਾਰੀ ਹੈਗੀ, ਇਹ ਥੋੜੀ ਜਿਹੀ ਵੱਖਰੀ ਬਿਮਾਰੀ ਆ ਜਾਂਦੀ ਹੈ। ਹੈ ਤਾਂ ਜੋੜਾਂ ਦੀ ਬਿਮਾਰੀ, ਲੇਕਿਨ ਆਟੋ ਇਮਿਊਨ ਡਿਜ਼ੀਜ਼ਸ ਦੇ ਅੰਤਰਗਤ ਵੀ ਆ ਜਾਂਦੀ ਹੈ। ਕੁਝ ਕੁਝ ਪੇਸ਼ੈਂਟਾਂ ਨੂੰ ਗਾਊਟ ਹੋ ਜਾਂਦਾ ਹੈ, ਕੁਝ ਪੇਸ਼ੈਂਟਾਂ ਨੂੰ ਰਿਊਮੈਟਾਇਡ ਆਰਥਰਾਈਟਿਸ ਹੋ ਜਾਂਦਾ ਹੈ, ਕੁਝ ਕੁਝ ਪੇਸ਼ੈਂਟਾਂ ਨੂੰ ਜਿਵੇਂ ਡਿਫਰੈਂਟ ਟਾਈਪ ਦਾ ਗਠੀਆ ਆ ਜਾਂਦਾ ਹੈ, ਕਿਉਂਕਿ ਗਠੀਏ ਦੀਆਂ ਬਹੁਤ ਸਾਰੀਆਂ ਟਾਈਪ ਹੈਗੀਆਂ। ਜੇ ਗਠੀਆ ਹੈਗਾ, ਫਿਰ ਇਲਾਜ ਤੁਸੀਂ ਇਹ ਨਹੀਂ ਸੋਚ ਸਕਦੇ ਕਿ ਮੈਂ ਬਸ 2-3 ਮਹੀਨੇ ਦਵਾਈ ਖਾ ਕੇ ਠੀਕ ਹੋ ਜਾ। ਜੇ ਤੁਹਾਨੂੰ ਆਟੋ ਇਮਿਊਨ ਡਿਜ਼ੀਜ਼ ਦੇ ਅੰਤਰਗਤ ਕੋਈ ਵੀ ਬਿਮਾਰੀ ਹੈ ਤਾਂ ਤੁਹਾਨੂੰ ਲੰਬਾ ਸਮੇਂ ਹੀ ਦਵਾਈ ਚੱਲੇਗੀ, ਔਰ ਆਯੁਰਵੇਦ 'ਚ ਉਹਦਾ ਬਹੁਤ ਸੇਫ ਇਲਾਜ ਹੈ, ਕਿਉਂਕਿ ਜੇ ਤੁਸੀਂ ਗਠੀਏ ਲਈ ਜਾਂ ਜੋੜਾਂ ਦੇ ਦਰਦ ਲਈ ਤੁਸੀਂ ਬਾਹਰ ਕਿਸੇ ਵੀ ਪੈਥੀ 'ਚ ਚਲੇ ਜਾਓ, ਜਿਵੇਂ ਵੈਸਟਰਨ ਮੈਡੀਕੇਸ਼ਨ 'ਚ ਬਾਈ ਚਾਂਸ ਜੇ ਜ਼ਿਆਦਾ ਆਪਾਂ ਜਾਂਦੇ ਨਾ, ਤਾਂ ਕਈ ਵਾਰੀ ਉਹਦੇ 'ਚ ਐਂਟੀ ਕੈਂਸਰਸ ਡਰੱਗਸ ਤੱਕ ਵੀ ਯੂਜ਼ ਕੀਤੀਆਂ ਜਾਂਦੀਆਂ ਨੇ ਅਕੋਰਡਿੰਗ ਟੂ ਪੇਸ਼ੈਂਟ। ਕਈ ਵਾਰੀ ਬਾਇਓਲੋਜੀਕਲ ਇੰਜੈਕਸ਼ਨਸ ਦਿੱਤੇ ਜਾਂਦੇ ਨੇ ਤੇ ਅੱਗੇ ਚੱਲ ਕੇ ਉਹ ਚੀਜ਼ਾਂ ਸਿਹਤ ਲਈ ਬਹੁਤ ਨੁਕਸਾਨਦਾਇਕ ਹੁੰਦੀਆਂ, ਜਿਵੇਂ ਲਿਵਰ, ਕਿਡਨੀ, ਫੇਫੜੇ ਜਾਂ ਫਿਰ ਅੱਖਾਂ ਤੱਕ ਨੁਕਸਾਨ ਹੋ ਸਕਦਾ ਹੈ, ਠੀਕ ਹੈ, ਉਹਦੇ ਨਾਲ ਵੀ। ਔਰ ਦੂਜੀ ਗੱਲ ਕਿ ਉਹ ਦਵਾਈ ਵੀ ਸਾਰੀ ਉਮਰ ਖਾਣੀ ਹੀ ਪੈਂਦੀ ਹੈ, ਜਦੋਂ ਤੱਕ ਤੁਸੀਂ ਜੀਵਿਤ ਹੋ ਉਦੋਂ ਤੱਕ ਉਹ ਦਵਾਈ ਚੱਲਦੀ ਹੈ। ਤਾਂ ਉਹਨਾਂ ਦਵਾਈਆਂ ਦੇ ਨੁਕਸਾਨ ਬਹੁਤ ਜ਼ਿਆਦਾ ਨੇ। ਆਯੁਰਵੇਦ ਦੇ ਵਿੱਚ ਇਹ ਹੈਗਾ ਕਿ ਇਹ ਤੁਹਾਡੇ ਉੱਪਰ ਡਿਪੈਂਡ ਕਰੇਗਾ ਕਿ ਤੁਸੀਂ ਕਿੰਨੀ ਜਲਦੀ ਠੀਕ ਹੋਣਾ ਚਾਹੁੰਦੇ ਹੋ, ਕਿਉਂਕਿ ਗਠੀਏ ਨੂੰ ਆਯੁਰਵੇਦ ਦੀ ਭਾਸ਼ਾ 'ਚ ਹਮੇਸ਼ਾ ਕੁਕਡ ਫੂਡ ਡਿਜ਼ੀਜ਼ ਮੰਨਿਆ ਗਿਆ ਹੋਇਆ, ਕਿ ਜਦੋਂ ਆਪਾਂ ਖਾਣੇ ਨੂੰ ਬਹੁਤ ਜ਼ਿਆਦਾ ਤਲ ਭੁੰਨ ਕੇ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਤੜਕੇ ਲਗਾ ਲਗਾ ਕੇ ਖਾਂਦੇ ਨੇ, ਤੇ ਉਹ ਚੀਜ਼ਾਂ ਨਾਲ ਕੀ ਹੁੰਦਾ ਹੈ, ਉਹ ਖਾਣਾ ਪੋਇਜ਼ਨ ਬਣ ਜਾਂਦਾ ਹੈ। ਉਹਦੇ ਜਿੰਨੇ ਵੀ ਤੱਤਵ ਹੁੰਦੇ ਨੇ ਜਿਹੜੇ ਆਪਣੇ ਸਰੀਰ ਨੂੰ ਪੋਸ਼ਣ ਦਿੰਦੇ ਨੇ, ਉਹ ਮਰ ਜਾਂਦੇ ਨੇ। ਔਰ ਇੱਥੇ ਮੈਂ ਬਹੁਤ ਜ਼ਿਆਦਾ ਦੇਖਿਆ ਕਿ ਲੋਕਾਂ ਨੂੰ ਬਾਸੀ ਖਾਣਾ ਖਾਣੇ ਦੀ ਬਹੁਤ ਆਦਤ ਹੈ। ਅੱਜ ਦਾਲ ਬਣਾ ਲਈ ਤੇ 7 ਦਿਨ ਚਲਾਣਗੇ, ਅੱਜ ਸਾਗ ਬਣਾ ਲਿਆ, 7 ਦਿਨ ਚਲਾਣਗੇ। ਉਹ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਮੇਬੀ ਕਿ ਜਦੋਂ ਅਗਲਾ ਦਿਨ ਹੋ ਗਿਆ ਜਾਂ 4-5 ਘੰਟੇ ਟੱਪ ਗਏ ਤਾਂ ਉਹ ਖਾਣਾ ਜਿਹੜਾ ਹੈਗਾ ਹੌਲੇ ਹੌਲੇ ਪੋਇਜ਼ਨ ਬਣ ਜਾਂਦਾ, ਜ਼ਹਿਰ ਬਣ ਜਾਂਦਾ। ਤਾਂ ਉਹ ਓਵਰ ਦਾ ਇਅਰਸ ਚੀਜ਼ ਹੁੰਦੀ ਰਹਿੰਦੀ ਹੈਗੀ, ਫਿਰ ਉਹ ਇੱਕ ਬਹੁਤ ਭਿਅੰਕਰ ਬਿਮਾਰੀ ਦਾ ਰੂਪ ਲੈ ਲੈਂਦੀ ਹੈ। ਤੇ ਗਠੀਏ ਦਾ ਆਯੁਰਵੇਦ 'ਚ ਬਹੁਤ ਅੱਛਾ ਇਲਾਜ ਹੈਗਾ, ਲੇਕਿਨ ਉਹਦੇ 'ਚ ਪੇਸ਼ੈਂਟ ਦੀ ਭਾਗੀਦਾਰੀ ਬਹੁਤ ਚਾਹੀਦੀ ਹੈਗੀ, ਬਹੁਤ ਜ਼ਿਆਦਾ ਜ਼ਰੂਰੀ ਹੈਗੀ, ਔਰ ਇਹਦੇ ਰਿਜ਼ਲਟ ਬਹੁਤ ਅੱਛੇ ਨੇ। ਔਰ ਸਾਰੇ ਤੋਂ ਵੱਡੀ ਗੱਲ ਇਹ ਕਿ Ayurvedic ਮੈਡੀਸਨਸ ਜਿਹੜੀਆਂ ਨੇ ਗਠੀਏ ਲਈ, ਜੋੜਾਂ ਦੇ ਦਰਦ ਲਈ ਬਹੁਤ ਸੇਫ ਮੈਡੀਸਨ ਹੈਗੀਆਂ, ਕੋਈ ਸਾਈਡ ਇਫੈਕਟਸ ਨਹੀਂ ਹੋਏਗਾ ਕਿਸੇ ਵੀ ਤਰੀਕੇ ਦਾ।
ਜਿਵੇਂ ਗਠੀਆ ਹੈ ਜੀ, ਜੋੜਾਂ ਦਾ ਦਰਦ ਹੈ, ਤੇ ਅਕਸਰ ਜਿਹੜੇ ਡਾਕਟਰ ਨੇ ਉਹਦੇ ਲਈ ਲੱਸੀ ਨਹੀਂ ਪੀਣੀ, ਦਹੀਂ ਨਹੀਂ ਖਾਣਾ। ਚਲੋ ਦਾਲਾਂ ਦੀ ਤੇ ਤੁਸੀਂ ਵੀ ਗੱਲ ਕੀਤੀ ਹੈ ਨਾ ਵੀ ਕੁਝ ਸਮੇਂ ਲਈ ਛੱਡੀਆਂ ਜਾ ਸਕਦੀਆਂ, ਪਰ ਲੱਸੀ ਦਹੀਂ ਦਾ ਪਰਹੇਜ਼ ਕਰਨਾ, ਨਾਲ ਦੁੱਧ ਨੂੰ ਛੁਡਾ ਦੇਣਾ, ਇਹ ਸਹੀ ਹੈ?
ਦੇਖੋ, ਆਟੋ ਇਮਿਊਨ ਡਿਜ਼ੀਜ਼ਸ ਹੈਗੀਆਂ, ਫਿਰ ਤੁਹਾਨੂੰ ਮਿਲਕ ਪ੍ਰੋਡਕਟ ਥੋੜੇ ਟਾਈਮ ਲਈ ਬੰਦ ਕਰਨੇ ਪੈਣਗੇ, ਕਿਉਂਕਿ ਆਟੋ ਇਮਿਊਨ ਡਿਜ਼ੀਜ਼ਸ ਮਤਲਬ ਗਠੀਆ ਹੈਗਾ। ਗਠੀਆ ਦਾ ਕਾਰਨ ਸਮਝਣੇ ਦੀ ਕੋਸ਼ਿਸ਼ ਆਪਾਂ ਥੋੜਾ ਜਿਹਾ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਸਰੀਰ ਦੇ ਵਿੱਚ ਇਨਫੈਕਸ਼ਨ ਵੱਧਦੀ ਹੈ, ਇਨਫੈਕਸ਼ਨ ਵੱਧ ਗਈ, ਫਿਰ ਨਾਲ ਦੇ ਨਾਲ ਸੋਜ ਵੱਧ ਜਾਂਦੀ ਹੈ। ਜਦੋਂ ਸੋਜ ਵੱਧ ਗਈ, ਫਿਰ ਨਾਲ ਦੇ ਨਾਲ ਦਰਦਾਂ ਬਹੁਤ ਜ਼ਿਆਦਾ ਵੱਧ ਜਾਣੀਆਂ। ਔਰ ਜਦੋਂ ਇਹ ਹਮੇਸ਼ਾ 1-2 ਸਾਲ ਹੁੰਦਾ ਰਿਹਾ, 4-5 ਸਾਲ ਹੁੰਦਾ ਰਿਹਾ, ਫਿਰ ਹੌਲਿਆਂ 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 ਤੁਹਾਡੇ ਜੋੜ ਜਿਹੜੇ ਹੈਗੇ ਟੇਢੇ ਹੋਣਾ ਸ਼ੁਰੂ ਹੋ ਜਾਣੇ ਨੇ ਜਾਂ ਬਹੁਤ ਜ਼ਿਆਦਾ ਸੋਜ ਆ ਜਾਣੀ ਹੈ ਉਹਨਾਂ 'ਚ ਜਾਂ ਲਾਲਗੀ ਆ ਜਾਣੀ ਹੈ, ਇਹ ਚੀਜ਼ ਹੁੰਦੀ ਹੈ। ਹੁਣ ਦੁੱਧ ਤੇ ਦੁੱਧ ਦੀਆਂ ਬਣੀਆਂ ਚੀਜ਼ਾਂ ਕਿਉਂ ਬੰਦ ਕਰਾਉਂਦੇ ਨੇ? ਉਹਦਾ ਕਾਰਨ ਇਹ ਹੈਗਾ ਕਿਉਂਕਿ ਇਨ ਖਾਣੇ ਦੇ ਨਾਲ ਮਿਲਕ ਪ੍ਰੋਡਕਟ, ਡੇਅਰੀ ਪ੍ਰੋਡਕਟ ਜਿਹੜੇ ਹੈਗੇ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਲੈਵਲ ਤੇ ਇਨਫੈਕਸ਼ਨ ਕ੍ਰੀਏਟ ਕਰਦੇ ਨੇ ਔਰ ਘੰਟੇ 2 ਘੰਟਿਆਂ ਦੇ ਵਿੱਚ ਵਿੱਚ ਹੀ ਹੋ ਜਾਂਦੀ ਹੈ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਛੱਡਣਾ ਜ਼ਰੂਰੀ ਹਨ। ਲੱਸੀ ਛੱਡਣਾ ਜ਼ਰੂਰੀ ਨਹੀਂ ਹੁੰਦਾ ਹੈਗਾ, ਲੇਕਿਨ ਲੱਸੀ ਦਾ ਹਮੇਸ਼ਾ ਇੱਕ ਸਮੇਂ ਨਿਰਧਾਰਿਤ ਹੈ ਆਯੁਰਵੇਦ ਦੇ ਹਿਸਾਬ ਨਾਲ। ਜਦੋਂ ਦੁਪਹਿਰ ਤੱਕ ਦਾ ਟਾਈਮ ਹੈ 1 ਵਜੇ ਦਾ, ਉਦੋਂ ਪਿੱਤ ਪ੍ਰਕਿਰਤੀ ਜਿਹੜੀ ਹੈਗੀ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਉਬਾਲ ਤੇ ਹੁੰਦੀ ਹੈਗੀ, ਉਦੋਂ ਆਪਾਂ ਲੱਸੀ ਜਿਹੜੀ ਹੈਗੀ ਪੀਣੇ ਲਈ ਐਡਵਾਈਸ ਕਰਦੇ ਨੇ। ਲੇਕਿਨ ਜੇ ਗਠੀਏ ਵਾਲੇ ਪੇਸ਼ੈਂਟਾਂ ਨੇ ਪੀਣੀ ਹੈ ਤਾਂ ਉਹਨਾਂ ਨੇ ਵਿੱਚ ਉਹਦੇ 'ਚ ਅਦਰਕ ਦਾ ਪਾਊਡਰ ਉਹਨਾਂ ਨੂੰ ਪਾਣਾ ਚਾਹੀਦਾ, ਨਾਲ ਸੇਂਧਾ ਨਮਕ ਪਾਣਾ ਚਾਹੀਦਾ, ਬਿਨਾਂ ਉਸ ਤੋਂ ਨਹੀਂ ਪੀਣੀ ਹੈ। ਔਰ 1 ਵਜੇ ਤੋਂ ਬਾਅਦ ਲੱਸੀ ਨਹੀਂ ਪੀਣੀ ਹੈ।
ਜੀ, ਤੇ ਜੇ ਆਪਾਂ ਗੱਲ ਕਰੀਏ ਵੀ ਇਹ ਸਾਰਾ ਕੁਝ ਹੋਵੇ ਹੀ ਨਾ, ਗਠੀਏ ਦਾ ਰੋਗ ਹੋਵੇ ਹੀ ਨਾ ਤੇ ਜਾਂ ਜੁਆਇੰਟ ਪੇਨ ਹੋਵੇ ਹੀ ਨਾ, ਇਹਦਾ ਪਹਿਲਾਂ ਇਲਾਜ ਹੈ ਜਾਂ ਸਾਨੂੰ ਕੋਈ ਖੁਰਾਕ ਹੀ ਇਦਾਂ ਦੀ ਰੱਖਣੀ ਪੈਗੀ ਵੀ ਹਾਂ ਸਾਨੂੰ ਇਹ ਬਿਮਾਰੀਆਂ ਲੱਗਣੀ ਨਾ?
ਇਹਦਾ ਬਹੁਤ ਅੱਛਾ ਇਲਾਜ ਹੈਗਾ। ਜੇ ਤੁਸੀਂ ਕਿਸੇ ਵੀ ਬਿਮਾਰੀ ਤੋਂ ਬਚਣਾ ਚਾਹੁੰਦੇ ਹੋ, ਚਾਹੇ ਗਠੀਆ ਹੈਗਾ, ਚਾਹੇ ਕੋਈ ਬਿਮਾਰੀ ਹੈ, ਕੁਛ ਨਾ ਕਰੋ, ਬਸ ਹਫਤੇ 'ਚ ਇੱਕ ਦਿਨ ਵਰਤ ਕਰ ਲਓ। ਉਸ ਦਿਨ ਸਿਰਫ ਸਬਜ਼ੀਆਂ ਦੇ ਜੂਸ ਪੀ ਲਓ। ਘੀਆ, ਟਿੰਡਾ, ਤੋਰੀ, ਬੀਟਰੂਟ, ਪਾਲਕ, ਚੁਕੰਦਰ, ਜੋ ਵੀ ਸਬਜ਼ੀ ਮਿਲਦੀ ਹੈ ਉਹਦੇ ਜੂਸ ਕੱਢ ਲਓ, ਜਾਂ ਫਲਾਂ ਦੇ ਰਸ ਹੈਗੇ ਉਹ ਪੀ ਲਓ, ਜਾਂ ਕੋਸੇ ਪਾਣੀ 'ਚ ਸ਼ਹਿਦ ਪਾ ਕੇ ਪੀ ਲਓ, ਜਾਂ ਨਿੰਬੂ ਪਾਣੀ ਪੀ ਲਓ। ਉਸ ਦਿਨ 24 ਘੰਟੇ ਤੁਸੀਂ ਵਰਤ ਰੱਖਣਾ, ਸਿਰਫ ਲਿਕੁਇਡ ਪੀਣਾ ਹੈਗਾ। ਉਹਦੇ ਨਾਲ ਕੀ ਹੋਏਗਾ? ਦੇਖੋ, ਸਰੀਰ ਦੇ ਵਿੱਚ ਜਿਤਨੀ ਗੰਦਗੀ ਹਫਤੇ ਤੋਂ ਭਰੀ ਪਈ ਹੋਏਗੀ, ਸਾਰੀ ਨਿਕਲ ਜਾਏਗੀ, ਠੀਕ ਹੈ, ਤੇ ਤੁਹਾਡਾ ਸਰੀਰ ਬਿਲਕੁਲ ਸਾਫ਼ ਰਹੇਗਾ। ਔਰ ਦੂਜੀ ਗੱਲ, ਜਿਹੜਾ ਆਪਣਾ ਵਿਚਾਰਧਾਰਾ ਹੈ ਉਹਨੂੰ ਪੋਜ਼ਿਟਿਵ ਰੱਖਣਾ, ਕਿਉਂਕਿ ਗਠੀਏ 'ਚ ਇੱਕ ਚੀਜ਼ ਇਹ ਦੇਖਣੇ ਨੂੰ ਮਿਲੀ ਹੈਗੀ ਕਿ ਜਿਨ੍ਹਾਂ ਲੋਕਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਜਾਂ ਸਟ੍ਰੈਸ ਹੁੰਦਾ ਹੈਗਾ, ਉਹਨਾਂ ਨੂੰ ਵੀ ਇਹ ਬਿਮਾਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਔਰ ਇਹਦੇ ਲੈਵਲਸ ਜਿਹੜੇ ਹੈਗੇ, ਜਦੋਂ ਪੇਸ਼ੈਂਟ ਨੂੰ ਟੈਨਸ਼ਨ ਵਧੇਗੀ, ਉਦੋਂ ਉਦੋਂ ਇਹਦੇ ਲੈਵਲਸ ਜਿਹੜੇ ਹੈਗੇ, ਕੁਆਂਟੀਟੇਟਿਵ ਟੈਸਟ ਜਿਹੜੇ ਹੈਗੇ ਵਧ ਕੇ ਆਉਂਦੇ ਨੇ, ਇਨਫੈਕਸ਼ਨ ਵੱਧ ਜਾਂਦੀ ਹੈ। ਤਾਂ ਇਹਦਾ ਆਪਣੇ ਦਿਮਾਗ ਨਾਲ, ਸੋਚਣੇ ਦੀ ਵਿਚਾਰਧਾਰਾ ਦੇ ਨਾਲ ਇਹਨਾਂ ਬਿਮਾਰੀਆਂ ਦਾ ਬਹੁਤ ਜ਼ਿਆਦਾ ਸੰਬੰਧ ਹੈਗਾ। ਇਸੇ ਕਰਕੇ ਗਠੀਆ ਵਾਲੇ ਪੇਸ਼ੈਂਟਾਂ ਨੂੰ ਹਮੇਸ਼ਾ ਸਲਾਹ ਦਿੱਤੀ ਜਾਂਦੀ ਹੈ ਕਿ ਤੁਸੀਂ ਥੋੜਾ ਜਿਹਾ ਮੈਡੀਟੇਸ਼ਨ ਕਰੋ, ਧਿਆਨ ਕਰੋ, ਜਾਂ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਨੇ, ਉੱਥੇ 10-15 ਮਿੰਟ ਲਗਾ ਕੇ ਸ਼ਾਂਤ ਹੋ ਕੇ ਬੈਠੋ ਤੁਸੀਂ। ਮਤਲਬ ਆਪਣੇ ਮਨ 'ਚ ਕੋਈ ਬੋਝ ਨਹੀਂ ਰੱਖਣਾ, ਕੋਈ ਟੈਨਸ਼ਨ ਨਹੀਂ, ਕੋਈ ਸਟ੍ਰੈਸ ਨਹੀਂ। ਇਹ ਚੀਜ਼ ਨੂੰ ਮੈਨੇਜ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ।
ਔਰ ਗਠੀਏ ਤੋਂ ਕਿਆ, ਕਿਸੇ ਵੀ ਬਿਮਾਰੀ ਤੋਂ ਬਚਿਆ ਜਾ ਸਕਦਾ, ਜੇ ਆਪਾਂ ਹਫਤੇ 'ਚ ਇੱਕ ਦਿਨ ਵਰਤ ਕਰ ਲਈਏ ਔਰ ਆਪਣੇ ਖਾਣੇ 'ਚ ਸਿੰਪਲ ਜਿਹਾ ਇੱਕ ਰੂਲ ਅਪਲਾਈ ਕਰ ਲਈਏ ਕਿ ਆਪਾਂ ਨੂੰ ਜਦੋਂ ਭੁੱਖ ਹੈਗੀ, ਆਪਾਂ ਉਦੋਂ ਖਾਣਾ ਖਾਈਏ, ਜਦੋਂ ਪਿਆਸ ਲੱਗਦੀ ਹੈ ਉਦੋਂ ਪਾਣੀ ਪੀਏ। ਓਵਰ ਕੋਈ ਵੀ ਚੀਜ਼ ਨਹੀਂ ਕਰਨੀ ਹੈਗੀ ਔਰ ਥੋੜ੍ਹੀ ਜਿਹੀ ਐਕਸਰਸਾਈਜ਼, ਅੱਧਾ ਘੰਟਾ ਇੱਕ ਘੰਟਾ ਜਿਹੜੀ ਹੈਗੀ, ਥੋੜ੍ਹੀ ਜਿਹੀ ਐਕਸਰਸਾਈਜ਼ ਔਰ ਥੋੜ੍ਹਾ ਜਿਹਾ ਧੁੱਪ 'ਚ ਬੈਠਣਾ, ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ। ਜੇ ਆਪਾਂ ਇਹ ਚੀਜ਼ਾਂ ਕਰਦੇ ਹਾਂ ਤਾਂ ਆਪਾਂ ਬਿਲਕੁਲ ਠੀਕ ਹੋ ਜਾਵਾਂਗੇ, ਕਿਉਂਕਿ ਤੁਸੀਂ ਆਮ ਦੇਖਿਆ ਹੋਏਗਾ ਕਿ ਆਪਾਂ ਕੋਈ ਗੱਡੀ, ਬਾਈਕ, ਸਕੂਟਰੀ, ਐਕਟਿਵਾ ਕੁਝ ਵੀ ਰੱਖਦੇ ਨੇ ਤਾਂ ਆਪਾਂ ਉਹਨਾਂ ਦੀ ਵੀ ਸਰਵਿਸ ਕਰਦੇ ਨੇ ਮਹੀਨੇ ਬਾਅਦ, 2 ਮਹੀਨੇ ਬਾਅਦ। ਤਾਂ ਫਿਰ ਉਹੀ ਚੀਜ਼ ਹੈ ਕਿ ਆਪਾਂ ਆਪਣੇ ਸਰੀਰ ਦਾ ਇੰਟਰਨਲ ਟਰੈਕ ਕਲੀਅਰ ਨਹੀਂ ਕਰਦੇ ਕਦੇ ਵੀ। ਔਰ
ਲੋੜ ਸੀ ਇਸ ਚੀਜ਼ ਦੀ, ਜ਼ਰੂਰਤ ਸੀ ਇਸ ਚੀਜ਼ ਦੀ ਵੀ ਅਸੀਂ ਵੀ ਆਪਣੇ ਸਰੀਰ ਦੀ ਕੇਅਰ ਰੱਖਦੇ, ਅਸੀਂ ਵੀ ਸਰਵਿਸ ਸਮੇਂ ਤੇ ਕਰਦੇ ਰਹਿੰਦੇ।
ਬਿਲਕੁਲ। ਔਰ ਬਹੁਤ ਇੱਕ ਕਾਮਨ ਚੀਜ਼ ਹੈਗੀ, ਜਿਹੜਾ ਰੂਟ ਕਾਜ਼ ਸਾਰੀਆਂ ਹੀ ਬਿਮਾਰੀਆਂ ਦਾ ਆਯੁਰਵੇਦ ਦੇ ਹਿਸਾਬ ਨਾਲ ਹੈਗਾ, ਉਹ ਚੀਜ਼ ਹੈਗੀ ਪੇਟ ਬਿਲਕੁਲ ਸਾਫ਼ ਹੋਣਾ ਚਾਹੀਦਾ। ਤੇ ਇੱਥੇ ਉਲਟਾ ਹੈਗਾ ਕਿ ਲੋਕਾਂ ਨੂੰ ਇਹ ਲੱਗਦਾ ਕਿ ਕਬਜ਼ ਤਾਂ ਕੋਈ ਬਿਮਾਰੀ ਨਹੀਂ ਹੈ। ਹਰ ਕੋਈ ਕਬਜ਼ ਨੂੰ ਜਿਹੜਾ ਹੈਗਾ ਬਹੁਤ ਲਾਈਟਲੀ ਲੈ ਲੈਂਦਾ, ਔਰ ਕਬਜ਼ ਹੀ ਸਾਰੀ ਬਿਮਾਰੀਆਂ ਦਾ, ਆਯੁਰਵੇਦ ਦੇ ਹਿਸਾਬ ਨਾਲ 80% ਬਿਮਾਰੀਆਂ ਦਾ ਕਾਰਨ ਕਬਜ਼ ਹੈਗੀ। ਇਸ ਕਰਕੇ ਕਿਸੇ ਵੀ ਹਾਲਤ 'ਚ ਤੁਸੀਂ ਕਬਜ਼ ਨਾ ਹੋਣ ਦਿਓ, ਔਰ ਜੇ ਪੇਟ ਬਿਲਕੁਲ ਠੀਕ ਰਹੇਗਾ ਤਾਂ ਜ਼ਿਆਦਾਤਰ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਜਿਹੜੀ ਹੈਗੀ, ਉਹ ਬਿਲਕੁਲ ਤੁਹਾਨੂੰ ਛੂਹ ਨਹੀਂ ਪਾਏਗੀ।